Pahalgam ਵਿੱਚ ਇੱਕ ਅਫਸੋਸਨਾਕ ਵਾਕਿਆ ਹੁੰਦਾ ਜੀ, ਜਿੱਥੇ ਆਏ ਟੂਰਿਸਟ ਦੇ ਉੱਤੇ ਹਮਲਾ ਹੁੰਦਾ ਹੈ। ਬੁਜ਼ਦਲਾਨਾ ਹਮਲੇ ਤੋਂ ਬਾਅਦ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ ਜੀ, ਜਿਹਦੇ ਤੋਂ ਬਾਅਦ ਟੈਨਸ਼ਨ ਜਿਹੜੀ ਹੈ ਪਾਕਿਸਤਾਨ ਤੇ ਇੰਡੀਆ ਦੇ ਵਿੱਚ ਬਹੁਤ ਵੱਧ ਜਾਂਦੀ ਹੈ।
ਸਹੀ ਗੱਲ ਆ।
ਅੱਜ ਦੀ ਜਿਹੜੀ ਵੀਡੀਓ ਹੈ ਆ, ਉਹ ਵੀ ਆਪਣੇ ਕੋਲ ਇਸੇ ਤੋਂ ਰਿਲੇਟਡ ਹੈ ਤੇ ਇਹਦਾ ਟਾਈਟਲ ਇਹ ਹੈ ਜੀ, ਕਾਰਗਿਲ 'ਚ ਲੜਨ ਵਾਲੇ ਜਿਹੜਾ ਅਫਸਰ ਹੈ ਉਹਦਾ ਮਤਲਬ ਕਹਿਣਾ ਕਿ ਜੇ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ ਜੰਗ ਹੁੰਦੀ ਹੈ ਤੇ ਨੁਕਸਾਨ ਬਹੁਤਾ ਕਿਹਦਾ ਹੋਏਗਾ। ਵੇਖੋ ਜੀ, ਜੰਗ ਜਿਹੜੀ ਹੈ ਕਿਸੇ ਦਾ ਵੀ ਫਾਇਦਾ ਨਹੀਂ ਹੁੰਦਾ ਉਹਦੇ ਵਿੱਚ, ਡੈਫੀਨੇਟਲੀ ਨੁਕਸਾਨ ਹੀ ਨੁਕਸਾਨ ਹੈ ਕੋਈ ਵੀ ਹੈ।
ਨਹੀਂ।
ਤੇ ਜੇ ਹੁਣ ਜੰਗ ਹੁੰਦੀ ਹੈ ਤੇ ਮੈਨੂੰ ਇਹ ਲੱਗਦਾ ਕਿ ਪੰਜਾਬੀਆਂ ਨੂੰ ਸਭ ਤੋਂ ਵੱਧ ਇਹਦਾ ਲਾਸ ਹੋਣਾ ਹੈ, ਪੰਜਾਬ ਨੂੰ ਪੰਜਾਬ ਨਾਲ ਲੜਾਉਣਾ ਹੈ।
ਭਾਈ
ਉਧਰੋਂ ਫਰੰਟ ਲਾਈਨ ਤੇ ਤੁਹਾਨੂੰ ਪਤਾ ਹੈ ਕਿ ਉਧਰੋਂ ਜਿਹੜੇ ਪੰਜਾਬੀ ਸੈਨਾ ਦੇ ਵਿੱਚ ਮਤਲਬ ਲੋਕ ਨੇ ਉਹਨਾਂ ਨੂੰ ਅੱਗੇ ਕੀਤਾ ਜਾਣਾ।
ਹਾਂਜੀ,
ਫਿਰ ਪੰਜਾਬੀ ਨੂੰ ਪੰਜਾਬੀ ਨਾਲ ਲੜਾ ਕੇ ਤੇ ਇੱਕ ਪਿਆਰ ਦਾ ਜਿਹੜਾ ਮਾਹੌਲ ਇਸ ਟਾਈਮ ਬਣਿਆ ਹੋਇਆ ਦੋਵਾਂ ਪੰਜਾਬਾਂ ਦੇ ਵਿੱਚ। ਵੇਖੋ ਜੀ, ਉਹ ਪੰਜਾਬ ਤੇ ਇਹ ਪੰਜਾਬ ਅਸੀਂ ਕਦੀ ਵੱਖਰਾ ਸਮਝਿਆ ਹੀ ਨਹੀਂ ਗਾ, ਅਸੀਂ ਆਨੇ ਕਿ ਦੋਵੇਂ ਆਪਣੇ ਨੇ।
ਇੱਕੋ ਹੀ ਗੱਲ ਆ, ਬਿਲਕੁਲ ਇੱਕੋ ਹੀ ਗੱਲ ਆ।
ਤੇ
ਔਰ ਇਤਿਹਾਸ ਨੂੰ ਫਿਰ ਮਤਲਬ ਕਿ ਦੁਹਰਾਇਆ ਜਾ ਰਿਹਾ ਵਾ ਪਿਛਲੀ।
ਮਤਲਬ ਇਹ ਚੀਜ਼ਾਂ ਇਹ ਜਿਹੜਾ ਪਹਿਲੇ ਕੀ ਸੰਤਾਲੀ ਵਿੱਚ ਇੱਕ ਪੰਜਾਬੀ ਨੂੰ ਪੰਜਾਬੀ ਨਾਲ ਲੜਾਇਆ ਗਿਆ ਤੇ ਮਤਲਬ ਜੋ ਕਤਲੋ ਗਾਰਤ ਹੋਈ, ਉਹ ਜਦੋਂ ਅਸੀਂ ਆਪਣੇ ਵੱਡਿਆਂ ਕੋਲੋਂ ਉਹਦੀਆਂ ਸਟੋਰੀਆਂ ਸੁਣਨੇ ਆ ਤੇ ਲੂੰ ਕੰਡੇ ਖੜੇ ਹੋ ਜਾਂਦੇ ਨੇ।
ਹੂੰ ਸਹੀ ਗੱਲ ਆ।
ਅਸੀਂ ਆਨੇ ਆ ਕਿ ਯਾਰ ਕਿੰਨਾ ਮਤਲਬ ਉਦੋਂ ਮਤਲਬ ਕਿਹੜਾ ਪਲ ਹੋਏਗਾ। ਅੱਜ ਤੇ ਅਸੀਂ ਵੇਖਣ ਡਏ ਆ ਕਿ ਸੋਸ਼ਲ ਮੀਡੀਆ ਦੇ ਉੱਤੇ ਤੇ ਲੋਕ ਨਾ ਫਨ ਬਣਾਇਆ ਹੋਇਆ ਉਹਨਾਂ ਨੇ ਕਿ ਜੰਗ ਨੂੰ ਵੀ ਇੱਕ ਫਨ ਬਣਾਇਆ ਹੋਇਆ ਏ ਕਿ ਭਾਈ ਜੀ ਜਿਵੇਂ ਪਤਾ ਨਹੀਂ ਕੀ ਕੋਈ ਬੜੀ ਕੋਈ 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 ਇਹੋ ਜਿਹਾ ਕੰਮ ਹੋਣ ਲੱਗਾ ਜੀ, ਪਤਾ ਨਹੀਂ ਕੀ ਹੋ ਚੱਲਾ।
ਹਾਂ, ਮਜ਼ਾਹੀਆ ਚੀਜ਼ ਹੋਣ ਲੱਗੀ ਆ।
ਤੇ ਬਾਕੀ ਇਹ ਹੈ, ਰੱਬ ਨਾ ਕਰੇ ਜੀ ਕੋਈ ਇਹੋ ਜਿਹਾ ਸਮਾਂ ਆਵੇ ਜਿਹਦੇ ਵਿੱਚ ਪੰਜਾਬ ਦਾ ਨੁਕਸਾਨ ਹੋਵੇ। ਸਭ ਤੋਂ ਪਹਿਲੇ ਆਪਾਂ ਨੂੰ ਇਹਦੇ ਉੱਤੇ ਸੋਚਣਾ ਚਾਹੀਦਾ। ਬਾਕੀ ਆਪਾਂ ਪਹਿਲੇ ਵੀਡੀਓ ਵੇਖ ਲੈਂਦੇ ਹਾਂ, ਫਿਰ ਬਾਅਦ 'ਚ ਗੱਲ ਕਰਦੇ ਹਾਂ ਜੀ, ਤੇ ਪਹਿਲੇ ਵੀਡੀਓ ਵੱਲ ਚੱਲਦੇ ਹਾਂ।
ਹਾਂਜੀ, ਬਿਲਕੁਲ ਬਿਲਕੁਲ।
ਇਹ ਅੰਦਾਜ਼ਾ ਲਾਇਆ ਜਾ ਰਿਹਾ ਕਿ ਇਹ ਸਥਿਤੀ ਹੁਣ ਜੰਗ ਵੱਲ ਜਾਂਦੀ ਨਜ਼ਰ ਆ ਰਹੀ ਹੈ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜੇਕਰ ਜੰਗ ਲੱਗਦੀ ਹੈ ਤਾਂ ਇਹਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਕਿਹਦਾ ਹੋਏਗਾ ਔਰ ਇਹਦਾ ਪੰਜਾਬ ਦੇ ਉੱਪਰ ਅਸਰ ਕੀ ਹੋਏਗਾ, ਕਿਉਂਕਿ ਪੰਜਾਬ ਸਰਹੱਦ ਦੇ ਨਾਲ ਲੱਗਦਾ ਸੂਬਾ ਹੈਗਾ ਔਰ ਇਹਦੇ ਉੱਪਰ ਕੀ ਅਸਰ ਹੋ ਸਕਦਾ ਹੈ, ਪਾਕਿਸਤਾਨ ਦੇ ਵੱਲੋਂ ਕੀ ਤਿਆਰੀ ਕੀਤੀ ਜਾ ਰਹੀ ਹੈ, ਭਾਰਤ ਦੀ ਕੀ ਤਿਆਰੀ ਹੈਗੀ ਹੈ, ਕਿਉਂਕਿ ਭਾਰਤ ਦੇ ਸਤਾਈ ਲੋਕਾਂ ਦੀ ਜਾਨ ਗਈ ਹੈ ਜਿਸ ਦਾ ਬਦਲਾ ਭਾਰਤ ਲੈਣਾ ਚਾਹੁੰਦਾ ਹੈ। ਸਾਰੇ ਸਵਾਲਾਂ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਕੈਪਟਨ ਭੁਪਿੰਦਰ ਸਿੰਘ ਮੌਜੂਦ ਹੈਗੇ ਨੇ, ਇਹਨਾਂ ਨੇ ਕਾਰਗਿਲ ਦੀ ਜੰਗ ਲੜੀ ਹੈ, ਪਾਕਿਸਤਾਨ ਦੀ ਕਿੰਨੀ ਕੁ ਤਾਕਤ ਹੈ, ਭਾਰਤ ਦੀ ਕੀ ਸਟ੍ਰੈਟਜੀ ਹੈਗੀ ਹੈ, ਸਾਰੇ ਸਵਾਲਾਂ ਦੇ ਉੱਪਰ ਗੱਲਬਾਤ ਕਰਾਂਗੇ। ਤਾਂ ਸਰ ਬਹੁਤ ਬਹੁਤ ਸਵਾਗਤ ਹੈ ਜੀ।
Thank you, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਔਰ ਤੁਹਾਡੇ ਫਸਟ ਚੈਨਲ ਦਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਸਾਰੇ ਰਾਜਨੀਤਿਕ, ਧਾਰਮਿਕ ਤੇ ਦੇਸ਼ ਨਾਲ ਸੁਰੱਖਿਆ ਨਾਲ ਸੰਬੰਧਿਤ ਜਿੰਨੇ ਮੁੱਦੇ ਆ, ਉਹਨਾਂ ਦੇ ਵਾਸਤੇ ਹਮੇਸ਼ਾ ਹੀ ਸੁਹਿਰਦ ਰਹਿੰਦੇ ਹੋ ਔਰ ਬਹੁਤ ਨੇੜੇ ਹੋ ਕੇ ਜਾਣਦੇ ਹੋ।
ਜੀ ਧੰਨਵਾਦ ਸਰ। ਪਿਛਲੇ ਦਿਨੀ ਜਿਵੇਂ ਘਟਨਾ ਵਾਪਰੀ ਸਰ, ਪਹਿਲਗਾਮ ਦੇ ਵਿੱਚ ਸਤਾਈ ਭਾਰਤੀਆਂ ਦੀ ਜਾਨ ਚਲੀ ਗਈ, ਉਸ ਤੋਂ ਬਾਅਦ ਭਾਰਤ ਦੇ ਵੱਲੋਂ ਐਕਸ਼ਨ ਲਿਆ ਗਿਆ, ਪਰ ਪਾਕਿਸਤਾਨ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਹੁਣ ਜਵਾਬ ਦਿੱਤਾ ਜਾ ਰਿਹਾ ਇਹਨਾਂ ਫੈਸਲਿਆਂ ਦਾ, ਕੀ ਮੰਨੀਏ ਕਿ ਇਹ ਸਥਿਤੀ ਫਿਰ ਜੰਗ ਵਾਲੇ ਪਾਸੇ ਨੂੰ ਜਾਂਦੀ ਨਜ਼ਰ ਆ ਰਹੀ ਹੈ?
ਜੀ, ਬਿਲਕੁਲ ਗਰਾਊਂਡ ਦੇ ਉੱਤੇ ਭਾਵੇਂ ਜੰਗ ਨਹੀਂ ਲੱਗੀ ਹੋਈ, ਪਰ ਹੁਣ ਦੇਖਿਆ ਜਾਏ ਤਾਂ ਹਾਲਾਤ ਜੰਗ ਵਰਗੇ ਹੀ ਹੈ, ਜਿਹਨੂੰ ਸ਼ੀਤ ਯੁੱਧ ਕਹਿੰਦੇ ਆ।
ਜੀ। ਹੂੰ
ਲੰਬਾ ਸਮਾਂ ਹੋ ਗਿਆ ਸਾਨੂੰ ਕਸ਼ਮੀਰ ਦੇ ਵਿੱਚ ਇਹ ਪਾਕਿਸਤਾਨ ਦੇ ਨਾਲ ਸ਼ੀਤ ਯੁੱਧ ਲੜਦੇ ਹੋਏ।
ਜੀ।
ਉਹ ਵੀ ਇਹੋ ਜਿਹਾ ਹੀ ਦਿਨ ਸੀਗਾ, ਸੂਰਜ ਹਮੇਸ਼ਾ ਪੂਰਬ ਚੋਂ ਚੜ੍ਹਦਾ, ਪੱਛਮ 'ਚ ਛਿਪਦਾ ਆ, ਉਸੇ ਤਰ੍ਹਾਂ ਹੀ ਲੋਕਾਂ ਦੀ ਦਿਨਚਰਿਆ ਸ਼ੁਰੂ ਹੁੰਦੀ ਹੈ, ਪੰਛੀ ਆਪਣੇ ਆਲਿਆਂ 'ਚ ਉੱਡਦੇ ਆ, ਲੋਕ ਆਪਣੇ ਘਰਾਂ 'ਚ ਰੋਜ਼ਗਾਰ ਵਾਸਤੇ ਨਿਕਲਦੇ ਆ।
ਹੂੰ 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 ਹੂੰ
ਉਹ ਵੀ ਇਹੋ ਜਿਹਾ ਹੀ ਇੱਕ ਦਿਨ ਸੀਗਾ ਜਦੋਂ ਸਾਡੇ ਲੋਕ, ਸਾਡੇ ਪੂਰੇ ਦੇਸ਼ ਭਰ ਦੇ ਲੋਕ ਉਹ ਪਹਿਲਗਾਮ, ਜਿਹਨੂੰ ਆਪਾਂ ਪੈਰਾਡਾਈਜ਼ ਆਫ ਅਰਥ, ਧਰਤੀ ਦਾ ਸਵਰਗ ਕਹਿੰਦੇ ਆ, ਉੱਥੇ ਉਹ ਆਪਣੀ ਦਿਨਚਰਿਆ ਦੇ ਮੁਤਾਬਕ ਹੀ ਉਸ ਤਰੀਕੇ ਦੇ ਨਾਲ ਉੱਥੇ ਘੁੰਮਣ ਫਿਰਨ ਵਾਸਤੇ ਗਏ, ਆਪਣੀ ਜ਼ਿੰਦਗੀ ਦੇ ਕੁਛ ਪਲ ਉੱਥੇ ਬਿਤਾਉਣ ਵਾਸਤੇ ਗਏ ਔਰ ਉਹਨਾਂ ਮਨਹੂਸ ਸਮੇਂ ਨੂੰ, ਉਸ ਮਾੜੇ ਸਮੇਂ ਨੂੰ ਕਿਸੇ ਨੇ ਭਾਂਪਿਆ ਨਹੀਂ ਸੀ।
ਹੂੰ ਰਾਈਟ। ਹੂੰ ਹੂੰ
ਔਰ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ।
ਬਿਲਕੁਲ। ਹੂੰ
ਉਹ ਕਿਸੇ ਕਲਾਕਾਰ ਨੇ ਵੀ ਕਿਹਾ ਗਿਆ, ਅਮਲਾਂ ਤੋਂ ਨਾਲ ਗਰੀਬਾਂ ਦੇ ਇਹ ਧੱਕੇਸ਼ਾਹੀਆਂ ਹੋਈਆਂ ਨੇ, ਕਈ ਵਾਰ ਝਪਟਕੇ ਬਾਜ਼ਾਂ ਨੇ, ਹੰਸਾਂ ਤੋਂ ਕੂੰਜਾਂ ਖੋਹੀਆਂ ਨੇ।
ਹੂੰ ਹੂੰ
ਉਹ ਵਿਚਾਰੀ ਇੱਕ ਸੱਜ ਵਿਆਹੀ ਲੜਕੀ ਜਿਹਦਾ ਹਸਬੈਂਡ ਨੇਵੀ ਦੇ ਵਿੱਚ ਸੀਗਾ, ਸੱਤ ਦਿਨ ਸ਼ਾਦੀ ਨੂੰ ਹੋਏ ਵਿਚਾਰੀ।
ਹੂੰ ਬਿਲਕੁਲ।
ਇਸੇ ਤਰ੍ਹਾਂ ਕਈ ਹੋਰ ਵੀ ਇਹੋ ਜਿਹੇ ਪਰਿਵਾਰ ਸੀਗੇ ਜਿਨ੍ਹਾਂ ਦੇ ਨਾਲ ਇਹ ਅਣਹੋਣੀ ਹੋਈ।
ਹੂੰ ਹੂੰ
ਪਰ ਇਹ ਸਭ ਦੇ ਪਿੱਛੇ ਜੇ ਕੁਛ ਸਾਡੇ ਰਾਜਨੇਤਾ ਰਾਜਨੀਤਿਕ ਰੋਟੀਆਂ ਸੇਕਣ।
ਰੋਕਿਓ ਜ਼ਰਾ। ਇਹ ਜਿਹੜੀ ਇਹਨਾਂ ਨੇ ਗੱਲ ਕੀਤੀ ਸੀ ਨਾ, ਉਦੋਂ ਮੀਡੀਆ ਦੇ ਵਿੱਚ ਵੀ ਬਹੁਤ ਜ਼ਿਆਦਾ ਆ ਰਹੀ ਸੀ ਕਿ ਇੱਕ ਨੇਵੀ ਦੇ ਵਿੱਚ ਅਫਸਰ ਸੀਗਾ, ਉਹਦੀ ਬੀਵੀ ਨਾਲ ਸੀਗੇ ਤੇ ਉਹਦਾ ਇਹ ਤਿੰਨ ਦਿਨ ਬਹੁਤ ਜ਼ਿਆਦਾ ਨਾ ਇਹ ਚਰਚਾ ਰਹੀ ਇਸ ਗੱਲ ਦੀ।
ਹੂੰ
ਚੌਥੇ ਦਿਨ ਉਹ ਮੀਆਂ ਬੀਵੀ ਦਾ ਦੋਨਾਂ ਦਾ ਬਿਆਨ ਆ ਗਿਆ ਕਿ ਅਸੀਂ ਦੋਨੋਂ ਜ਼ਿੰਦਾ ਵਾਂ, ਸਾਡੇ ਬਾਰੇ ਦੇ ਵਿੱਚ ਕਿਉਂ ਗਲਤ ਕਿਹਾ ਜਾ ਰਿਹਾ।
ਨਹੀਂ, ਐਕਚੁਅਲੀ ਉਹ ਮਿਸਅੰਡਰਸਟੈਂਡਿੰਗ ਹੋ ਸਕਦੀ ਹੈ।
ਹਾਂ
ਵੇਖੋ ਜੀ, ਇਨਵੈਸਟੀਗੇਸ਼ਨ ਤੋਂ ਪਹਿਲਾਂ ਹੀ ਜਿਹੜਾ ਨਾ ਜਦੋਂ ਮੀਡੀਆ ਦੇ ਉੱਤੇ ਆਇਆ ਹੁੰਦਾ ਨਾ ਕਿ ਇਹ ਐਤਕਾਂ ਵੀ ਵੇਖੋ ਐਵੇਂ ਹੀ ਹੋਇਆ ਜੇ ਕਿ ਹਰੇ ਹਮਲਾ ਹੋਣ ਡਿਆ ਹੋਣਾ ਹੈ ਤੇ ਮੀਡੀਆ ਦੇ ਉੱਤੇ ਪਾਕਿਸਤਾਨ ਦਾ ਨਾਂ ਲਾ ਦਿੱਤਾ ਗਿਆ ਸੀ ਕਿ ਪਾਕਿਸਤਾਨ ਨੇ ਕਰਾ ਦਿੱਤਾ ਹੈ।
ਹੂੰ ਲਾ ਦਿੱਤਾ ਗਿਆ
ਠੀਕ ਹੈ, ਗੋਦੀ
ਹਾਂ।
ਬਗੈਰ ਤਹਿਕੀਕ ਤੋਂ।
ਮੀਡੀਆ ਜਿਹੜਾ ਉਹਦੇ ਉੱਤੇ ਪੂਰੇ ਤਰੀਕੇ ਨਾਲ ਪਾਕਿਸਤਾਨ ਨੇ ਜੀ ਹਮਲਾ ਕਰਾਤਾ, ਇੰਜ ਕਰ ਦਾਂਗੇ, ਉਂਝ ਕਰ ਦਾਂਗੇ।
ਹਾਂ
ਹਰੇ ਉੱਥੇ ਮੇਰੇ ਖਿਆਲ ਗੋਲੀਆਂ ਭਾਵੇਂ ਚੱਲਦੀਆਂ ਹੋਣ, ਕੋਈ ਅੱਧਾ ਘੰਟਾ ਆਂਦੇ ਨੇ ਸਿਲਸਿਲਾ ਚੱਲਦਾ ਰਿਹਾ।
ਹਾਂ
ਫਿਰ ਇੱਕ ਡਿਸਪਿਊਟਡ ਏਰੀਆ ਜਿਹੜਾ ਮਤਲਬ ਇਸ ਤਰ੍ਹਾਂ ਦਾ ਏਰੀਆ, ਆਪਾਂ ਜੇ ਕਸ਼ਮੀਰ ਦੀ ਗੱਲ ਕਰੀਏ ਤੇ ਉੱਥੇ ਤੁਸੀਂ ਇਹ ਵੇਖ ਲਵੋ ਕਿ ਪੰਜ ਤੋਂ ਛੇ ਸੱਤ ਲੱਖ ਜਿਹੜੀ ਆਰਮੀ ਹੈ ਉਹ ਤਾਇਨਾਤ ਹੈ
ਹੂੰ
ਹਾਂ ਹਾਂ
ਇੰਡੀਅਨ, ਠੀਕ ਹੈ।
ਇੰਡੀਆ ਦੇ।
ਫਿਰ ਉੱਥੇ ਮਤਲਬ ਅੱਧੇ ਪੌਣੇ ਘੰਟੇ ਗੋਲੀਆਂ ਚੱਲਣ ਡੀਆਂ ਨੇ, ਲੇਕਿਨ ਕੋਈ ਬੰਦਾ ਜਿਹੜਾ ਕਿਸੇ ਨੂੰ ਕੋਈ ਪਤਾ ਨਹੀਂ ਗਾ, ਕੋਈ ਚੀਜ਼ ਨਹੀਂ ਗੀ। ਇਹ ਸਾਰੀਆਂ ਚੀਜ਼ਾਂ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਉਦੋਂ ਆਰਮੀ ਜਿਹੜੀ ਹੈ ਉੱਥੇ ਦੀ ਉਹ ਕਿੱਥੇ ਸੀ, ਉਹ ਕੀ ਕਰਨ ਡਈ ਸੀ, ਤੇ ਜਿਹੜੀਆਂ ਚੈੱਕ ਪੋਸਟਾਂ ਨੇ ਹਰ ਪੰਦਰਾਂ ਦਸ ਬਾਰਾਂ ਪੰਜ ਸੱਤ ਕਿਲੋਮੀਟਰ ਤੋਂ ਬਾਅਦ ਆ
ਹੂੰ। ਹਾਂਜੀ।
ਜ਼ਾਹਰੀ ਗੱਲ ਹੈ।
ਜਾਂਦੀਆਂ ਨੇ, ਉਹ ਉਹ ਕਿਵੇਂ ਮਤਲਬ ਤੇ ਫਿਰ ਕਿਵੇਂ ਉੱਥੋਂ ਨਿਕਲ ਸਕਦੇ ਨੇ, ਕਿਵੇਂ ਇਹੋ ਜਿਹੇ ਏਰੀਆ ਦੇ ਵਿੱਚੋਂ ਤੁਸੀਂ ਐਡੀ ਜਲਦੀ ਉਹ ਲੁੱਕ ਸਕਦੇ ਨੇ, ਜਾ ਸਕਦੇ ਨੇ, ਪੂਰੀ
ਫਿਰ ਇੰਨੀ ਦੇਰ ਫਾਇਰਿੰਗ ਹੋਈ ਹੈ ਯਾਰ, ਇਹਦੀ ਪੂਰੀ ਤਹਿਕੀਕ ਹੋਣੀ ਚਾਹੀਦੀ।
ਪਾਕਿਸਤਾਨ ਦਾ ਜਿਹੜਾ ਪਾਕਿਸਤਾਨ ਦਾ ਬਾਰਡਰ ਨਾ, ਉਸ ਪਹਿਲਗਾਮ ਤੋਂ ਦਰਮਿਆਨ ਦਾ ਸਫ਼ਰ ਬਣਦਾ ਚਾਰ ਸੌ ਚਾਰ ਸੌ ਕੁਛ ਕਿਲੋਮੀਟਰ ਬਣਦਾ ਵਾ।
ਇਨਵੈਸਟੀਗੇਸ਼ਨ। ਅੱਛਾ, ਉਹ ਤੇ ਇੱਕ ਉਸ ਉਹਨੂੰ
ਦੋ ਸੌ
ਦੋ ਸੌ ਕਿਲੋਮੀਟਰ ਬਣਦਾ।
ਉਹ ਤੇ ਸਰ ਇਹ ਚੀਜ਼ਾਂ ਜਿਹੜੀਆਂ ਨਾ, ਇਹ ਇਹਨੂੰ ਪੋਲੀਟੀਕਲ ਐਂਗਲ ਨਾਲ ਵੀ ਵੇਖੋ ਕਿ ਇਹਦਾ ਬੈਨੀਫਿਟ ਕੌਣ ਚੁੱਕਣ ਡਿਆ ਤੇ ਇਸ ਟਾਈਮ ਬੈਨੀਫਿਟ ਕੌਣ ਲੈ ਰਿਹਾ।
ਹੂੰ।
ਬਾਕੀ ਤੁਸੀਂ ਜਿਹੜੀ ਗੱਲ ਕੀਤੀ, ਤੁਹਾਡੇ ਸਵਾਲ ਦਾ ਜਵਾਬ ਕਿ ਉਹਨਾਂ ਦੀ ਵੀਡੀਓ ਆ ਗਈ, ਆ ਵੇਖੋ ਜੀ, ਪਾਕਿਸਤਾਨ ਮੀਡੀਆ ਤੇ ਕੁਝ ਵੇਖਿਆ ਜਾਣਾ, ਤੁਹਾਨੂੰ ਵੇਖਣ ਨੂੰ ਮਿਲਣਾ, ਉਧਰਲੇ ਮੀਡੀਆ ਤੇ ਤੁਹਾਨੂੰ ਕੁਝ ਹੋਰ ਮਿਲਣਾ।
ਇਹੀ ਤੇ ਪਿੱਟਣ ਦੇ ਆ। ਹਾਂ।
ਵੇਖੋ, ਕੋਈ ਵੀ ਇੱਕ ਦੂਜੇ ਕੋਈ ਇਹ ਕੋਈ ਇੱਕ ਇਹੋ ਜਿਹਾ ਪੁਆਇੰਟ ਨਹੀਂ ਹੋਣਾ ਕਿ ਜਿੱਥੇ ਦੋਵੇਂ ਮੁਤਫਿਕ ਹੋਣਗੇ, ਕਿ ਉਧਰ ਵਾਲਾ ਮੀਡੀਆ ਆਖੇਗਾ ਕਿ ਇੰਜ ਹੋਇਆ, ਇੱਧਰ ਵਾਲਾ ਆਖੇਗਾ ਇੰਜ ਹੋਇਆ, ਮਤਲਬ
ਹੂੰ ਹੂੰ ਹਾਂ, ਬਿਲਕੁਲ ਐਵੇਂ ਹੀ ਹੈ।
ਲੇਕਿਨ ਸਜਾਦ ਭਾਈ, ਇੱਥੇ ਦਾ ਮੀਡੀਆ ਹਲੇ ਤੱਕ ਉਸ ਜੰਗ ਦੇ ਲੈਵਲ ਤੱਕ ਨਹੀਂ ਪਹੁੰਚਿਆ ਹੈਗਾ।
ਫਰਕ ਰਹਿਣਾ ਹੈ।
ਉਹ ਗੱਲਾਂ ਨਹੀਂ ਕੀਤੀਆਂ ਜਿਹੜੀਆਂ ਇੰਡੀਆ 'ਚ ਹੋ ਰਹੀਆਂ ਵਾ।
ਭਾਈਜਾਨ, ਪਹੁੰਚਿਆ ਹੈ, ਪਹੁੰਚਿਆ ਹੈ, ਨ- ਕਿਉਂ ਨਹੀਂ ਪਹੁੰਚਿਆ? ਪਹੁੰਚਿਆ। ਅਸੀਂ ਵੀ ਮੀਡੀਆ ਨੂੰ ਵੇਖਣੇ ਆ, ਇੱਥੇ ਵਾਲਾ ਮੀਡੀਆ ਵੀ ਉਸੇ ਪੋਜੀਸ਼ਨ ਦੇ ਵਿੱਚ ਹੈ, ਠੀਕ ਹੈ, ਉੱਥੇ ਵਾਲਾ ਮੀਡੀਆ ਵੀ ਉਹੀ ਕਰਨ ਡਿਆ।
ਹੂੰ ਹੂੰ
ਮੀਡੀਆ ਆਪਣੇ ਚੈਨਲਾਂ ਨੂੰ ਪਾਲਿਸ਼ ਕਰਨ ਡਿਆ, ਪਰ ਚੈਨਲਾਂ ਦੀ ਟੀ ਆਰ ਪੀ, ਜਿੱਥੇ ਵਿਊ ਤੁਸੀਂ ਵੇਖੋ, ਇਹਨਾਂ ਨੂੰ ਪੰਦਰਾਂ ਪੰਦਰਾਂ ਸੌ ਵਿਊ ਨਹੀਂ ਸੀ ਆਉਂਦਾ, ਹੁਣ ਦਸ ਦਸ ਮਿਲੀਅਨ, ਪੰਜ ਪੰਜ ਮਿਲੀਅਨ ਵਿਊ ਲੈਣ ਡਏ ਨੇ।
ਹਾਂ।
ਠੀਕ ਹੈ, ਤੁਸੀਂ ਉਹ ਇੱਕ ਗੋਸਵਾਮੀ
ਮਸਾਲੇ ਪਾ ਕੇ ਨਾ ਉਹਨਾਂ ਨੇ, ਉਹਨਾਂ ਨੂੰ ਇਸ ਚੀਜ਼ ਦਾ ਕੋਈ ਫਰਕ ਨਹੀਂ ਪੈਂਦਾ ਕਿ ਇਹਦਾ ਆਵਾਮ ਤੇ ਕੀ ਅਸਰ ਆ, ਆਵਾਮ ਦੇ ਜ਼ਿਹਨ ਤੇ ਕੀ ਅਸਰ ਆ।
ਉਹਨਾਂ ਦਾ ਨਾ ਸਰ ਗੱਲ ਸੁਣੋ, ਉਹਨਾਂ ਨੇ ਅ, ਅਰਨਾਬ ਗੋਸਵਾਮੀ ਹੈ ਇੱਕ, ਉਹਨਾਂ ਦਾ ਐਂਕਰ ਹੈ, ਅ, ਮਤਲਬ ਗੋਦੀ ਮੀਡੀਆ ਦਾ ਬੜਾ ਵੱਡਾ ਟਾਊਟ ਹੈ ਉਹ। ਉਹ ਉਹਦਾ WhatsApp ਦੇ ਉੱਤੇ ਉਹਦਾ ਮੈਸੇਜ ਹੈਕ ਹੋਇਆ ਕਿ ਉਹਨੇ ਕੁੰ- ਉਹਨੇ ਮੁਬਾਰਕ ਦਿੱਤੀ, ਉਹਨੇ ਆਖਿਆ ਜੀ ਇਹ ਜਿਹੜਾ ਮਸਲਾ ਬਣਿਆ ਸਭ ਤੋਂ ਪਹਿਲੇ ਅਸੀਂ ਕਵਰ ਕੀਤਾ, ਮੁਬਾਰਕ ਹੋਏ। WhatsApp ਤੇ ਇੱਕ ਦੂਜੇ ਨੂੰ ਲੱਗਣ ਡੇ ਨੇ ਕਿ ਅਸੀਂ ਟੌਪ ਤੇ ਜਾ ਰਹੇ ਹਾਂ, ਸਭ ਨਾਲੋਂ ਅੱਗੇ ਜਾਣ ਡੇ ਹਾਂ।
ਓਏ ਹੋਏ ਹੋਏ ਹੋਏ।
ਮਤਲਬ ਇਸ ਇਸ਼ੂ ਨੂੰ ਲੈ ਕੇ, ਇਸ ਇਸ ਐਡੇ ਸੀਰੀਅਸ ਇਸ਼ੂ ਨੂੰ ਲੈ ਕੇ ਜਿਹੜਾ ਮੀਡੀਆ ਏ ਉਹ ਆਪਣੀ ਰੋਟੀਆਂ ਛਾਪਣ ਡਿਆ ਇਹ ਜਿਹੜਾ, ਤੇ ਜਿਹੜੀ ਸਰਕਾਰ ਹੈ ਉਹ ਆਪਣਾ ਬੈਨੀਫਿਟ ਵੇਖਣ ਡਈ ਹੈ ਕਿ ਸਾਨੂੰ ਕੀ ਇੱਥੇ ਕੀ ਬੈਨੀਫਿਟ ਮਿਲਣ ਡਿਆ ਏ।
ਸੂਰਤ ਹਾਲ ਕਿੱਦਾਂ ਦੀ ਆ?
ਹਰ ਚੀਜ਼ ਜਿਹੜੀ ਹੈ ਜੀ, ਹਰ ਬੰਦਾ ਜਿਹੜਾ ਜੀ ਉਹਦਾ ਬੈਨੀਫਿਟ ਜਿਹੜਾ ਉਹ ਚੱਕਣ ਡਿਆ।
ਬਿਲਕੁਲ ਸਹੀ ਗੱਲ ਆ, ਬਿਲਕੁਲ
ਬਿਲਕੁਲ ਇਸ ਤਰ੍ਹਾਂ ਹੀ ਹੈ।
ਬਾਕੀ ਉਹ ਚੀਜ਼ਾਂ ਹੋ ਜਾਂਦੀਆਂ ਨੇ।
ਸਹੀ ਗੱਲ ਆ।
ਤੁਸੀਂ ਕਿਹਾ ਕਿ ਜੀ ਉਹ ਮੀਆਂ ਬੀਵੀ ਜਿਹੜੇ ਨੇਵੀ ਵਿੱਚ ਸਨ, ਉਹ ਉਹਨਾਂ ਦਾ ਬਿਆਨ ਆ ਗਿਆ ਜੀ ਅਸੀਂ ਤੇ ਠੀਕ ਆ, ਸਾਨੂੰ ਕਿਉਂ ਵਿੱਚ ਇਨਵੋਲਵ ਕੀਤਾ ਜਾਣ ਡਿਆ। ਸਰ, ਹਮਲਾ ਤੇ ਹੋਇਆ, ਲੋਕ ਤੇ ਉੱਥੇ ਮਰੇ ਨੇ, ਠੀਕ ਹੈ, ਉਹ ਭਾਵੇਂ ਕੋਈ ਵੀ ਸਨ,
ਹਮਲਾ ਤੇ ਉਹ ਤਾਂ ਵਿਚਾਰੇ ਮਰੇ ਨੇ, ਬੇਗੁਨਾਹ ਬੇਗੁਨਾਹ।
ਹਾਂ,
ਜਿਹੜੇ ਵੀ ਸਨ ਵਿਚਾਰੇ, ਉਹ ਤੇ ਮਰੇ ਨੇ ਨਾ।
ਹਾਂ ਹਾਂ
ਇਹਨੂੰ ਤਾਂ ਐਕਸੈਪਟ ਕਰੋ ਨਾ ਕਿ ਇੱਕ ਚੀਜ਼ ਭਾਵੇਂ ਜੋ ਵੀ ਇਨਵੋਲਵ ਹੈ ਪਿੱਛੇ ਸਰਕਾਰਾਂ ਨੇ ਉਧਰ ਦੀਆਂ ਜਾਂ ਇੱਧਰ ਦੀਆਂ ਜਾਂ ਜੋ ਵੀ ਹੈ, ਲੇਕਿਨ ਇੱਕ ਚੀਜ਼ ਹੈ ਕਿ ਹੋਇਆ ਤੇ ਹੈ
ਹਾਂ, ਇਹਦੇ 'ਚ ਤੇ ਕੋਈ ਸ਼ੱਕ ਹੀ ਨਹੀਂ ਹੈ। ਉਹ ਬੇਗੁਨਾਹ ਲੋਕ ਨੇ। ਹਾਂ,
ਗਲਤ ਗਲਤ ਆ।
ਨਾ, ਹੋਇਆ ਤੇ ਹੈ, ਮਾਸੂਮ ਲੋਕ ਤੇ ਗਏ ਨੇ ਨਾ।
ਹੋਇਆ ਗਲਤ, ਬੇਗੁਨਾਹ।
ਜੋ ਹੋਇਆ ਗਲਤ ਹੋਇਆ ਵਾ, ਬਹੁਤ ਗਲਤ ਹੋਇਆ।
ਹੂੰ
ਤਾਂ ਫਿਰ ਇਹ ਦੇਖੋ, ਇਸ ਤੋਂ ਬੁਰਾ, ਇਸ ਤੋਂ ਮਾੜਾ ਕੀ ਹੋ ਸਕਦਾ?
ਹੂੰ
ਉਹ ਪਰਿਵਾਰ ਉਹੀ ਜਾਣ ਸਕਦੇ ਆ ਜਿਹਦਾ ਕਿਸੇ ਵਿਚਾਰੀ ਦਾ ਸੱਜ ਵਿਆਹੀ ਦਾ ਸੁਹਾਗ ਉੱਜੜ ਗਿਆ, ਕਿਸੇ ਭੈਣ ਦਾ ਭਾਈ ਤੁਰ ਗਿਆ, ਕਿਸੇ ਮਾਂ ਦਾ ਪੁੱਤ ਤੁਰ ਗਿਆ।
ਬਿਲਕੁਲ। ਹੂੰ ਹੂੰ ਹੂੰ
ਇਹ ਦੁਖਾਂਤ ਉਹ ਜਾਣਦੇ ਆ ਜਿਹੜੇ ਸਾਡੇ ਵਰਗੇ, ਤੇਰੇ ਮੇਰੇ ਤੇਰੇ ਵਰਗੇ ਲੋਕ ਆ, ਜਾਂ ਜਿਹੜੇ ਰਾਜਨੀਤਿਕ ਲੀਡਰ ਨੇ।
ਹੂੰ ਹੂੰ
ਉਹਨਾਂ ਨੇ ਹਰ ਜਗ੍ਹਾ ਦੇ ਉੱਤੇ ਆਪਣਾ ਉਹਦੇ ਵਿੱਚ ਕੀ ਐਂਗਲ ਦੇਣਾ ਆ, ਉਸ ਦੇ
ਹੂੰ ਹੂੰ
ਹੂੰ ਹੂੰ ਉਹੀ ਗੱਲ ਜਿਹੜੀ ਆਪਾਂ ਕੀਤੀ ਹੈ।
ਵਿੱਚੋਂ ਕੀ ਪੋਲੀਟੀਕਲ ਫਾਇਦਾ ਲੈਣਾ, ਉਹੋ ਹੀ ਸੋਚਣਾ ਹੁੰਦਾ ਔਰ ਉਹੋ ਹੀ ਕਰ ਰਹੇ ਨੇ।
ਹੂੰ ਹੂੰ
ਉਸੇ ਦੇ ਹਿਸਾਬ ਨਾਲ ਹੀ ਜਿਹੜੇ ਹੁਣ ਲੜਾਈ ਵਾਲੇ ਹਾਲਾਤ ਬਣੇ ਪਏ ਨੇ, ਜਿਹੜੇ ਹੁਣ ਜੰਗ ਵਾਲੇ ਹਾਲਾਤ ਨੇ।
ਹੂੰ ਜੀ।
ਅਗਰ ਆਪਾਂ ਸੋਚਦੇ ਹਾਂ ਅਲਟੀਮੇਟਲੀ ਉਹ ਪੰਜਾਬ ਵੀ ਮੇਰਾ, ਇਹ ਪੰਜਾਬ ਵੀ ਮੇਰਾ,
ਹੂੰ
ਬਿਲਕੁਲ।
ਦੋਵੇਂ ਪੰਜਾਬ ਤਾਂ ਸਾਡੀਆਂ ਰੂਹਾਂ ਇੱਕੋ ਨੇ।
ਬਿਲਕੁਲ।
ਭਾਵੇਂ ਸਿਆਸਤਦਾਨਾਂ ਨੇ ਲਕੀਰਾਂ ਖਿੱਚ ਕੇ ਵੱਖ-ਵੱਖ ਕਰ ਦਿੱਤੇ, ਪਰ ਉਹ ਵੀ ਤਾਂ ਸਾਡੇ ਉੱਧਰ ਵੀ ਸਾਡੇ ਨਾਲ ਦੇ ਪੰਜਾਬੀ ਨੇ।
ਹੂੰ ਹੂੰ ਹੂੰ
ਹੁਣ ਸਾਰੇ ਕਸ਼ਮੀਰ ਦੇ ਵਿੱਚ ਜਿੰਨੇ ਕਸ਼ਮੀਰੀ ਰਹਿੰਦੇ ਆ, ਸਾਰੇ ਮਾੜੇ ਲੋਕ ਨਹੀਂ, ਸਾਰੇ ਗਲਤ ਕੰਮਾਂ ਦੇ ਵਿੱਚ ਇਨਵੋਲਵ ਨਹੀਂ, ਸਾਰੇ ਆਤੰਕਵਾਦੀ ਦਹਿਸ਼ਤਗਰਦ ਨਹੀਂ, ਪਰ ਚੰਦ ਲੋਕ ਹਰ ਜਗ੍ਹਾ 'ਤੇ ਹੁੰਦੇ ਆ।
ਹੂੰ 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 ਹੂੰ
ਉਹ ਹੁਣ ਦੇਖੋ ਇੱਥੇ ਆਪਣੇ ਕਿੰਨੇ ਗੈਂਗਸਟਰ, ਪੰਜਾਬ ਯੂਪੀ ਦੇ ਵਿੱਚ ਭਰਿਆ ਹੀ ਪਿਆ ਸੀ ਗੈਂਗਸਟਰਾਂ ਦਾ।
ਹੂੰ ਹੂੰ
ਤਾਂ ਉੱਥੇ ਜਿਹੜਾ ਇਲਾਕਾ, ਜਿਹੜਾ ਹਾਲਾਤ ਇੱਦਾਂ ਦੇ ਆ, ਆਪਾਂ ਕਹਿ ਸਕਦੇ ਹਾਂ ਕਿ ਧਰਾਤਲ ਇਸ ਤਰੀਕੇ ਦਾ ਆ, ਅਤੇ ਉਹ ਟੋਪਿਕ ਟੋਪੋਗ੍ਰਾਫੀ ਦੇ ਮੁਤਾਬਕ ਉੱਥੇ ਉਹਨਾਂ ਦੇ ਕੋਲੇ ਵੈਪਨ ਇਕਵਿਪਮੈਂਟ ਆਉਣਾ, ਐਮਨੀਸ਼ਨ ਆਉਣਾ, ਸਾਰਾ ਕੁਛ ਰੱਖਣਾ, ਸੰਭਾਲਣਾ, ਛੁਪਾਉਣਾ, ਉਹ ਸਾਰਾ ਆਸਾਨ ਆ।
ਹੂੰ ਹੂੰ ਬਿਲਕੁਲ।
ਉਸ ਸੰਬੰਧ ਦੇ ਵਿੱਚ ਜਦੋਂ ਇੱਥੇ ਛੋਟੇ ਮੋਟਾ ਰਿਐਕਸ਼ਨ ਹੁੰਦਾ ਆ, ਉੱਧਰ ਬਹੁਤ ਵੱਡਾ ਰਿਐਕਸ਼ਨ ਹੁੰਦਾ।
ਹੂੰ
ਸਾਡੇ ਦੇਸ਼ ਦੇ ਹੁਕਮਰਾਨ ਸਮੇਂ-ਸਮੇਂ 'ਤੇ ਆਪਣਾ ਰਜਸ ਰਾਜਸਵ ਵਧਾਉਣ ਵਾਸਤੇ ਕੀ ਕਰਦੇ ਆ, ਆਪਣੀ ਪੋਲੀਟੀਕਲ ਪਾਵਰ ਵਧਾਉਣ ਵਾਸਤੇ ਸਾਡੇ ਦੇਸ਼ ਦੇ ਵਿੱਚ ਫਿਰਕੂ ਬਿਆਨਬਾਜ਼ੀਆਂ ਕਰਦੇ, ਕਿਸੇ ਧਰਮ ਦੇ ਖਿਲਾਫ, ਕਿਸੇ ਫਿਰਕੇ ਦੇ ਖਿਲਾਫ, ਤੇ ਜਿਹਦਾ ਕਦੇ ਨਾ ਕਦੇ ਆਪੋਜੀਸ਼ਨ 'ਚ ਬੈਠੀ ਪਾਰਟੀਆਂ ਵੀ ਉਹਦਾ ਵਿਰੋਧ ਕਰਦੀਆਂ ਨੇ, ਔਰ ਉਸੇ ਤਰ੍ਹਾਂ ਜਿਹੜੇ ਉਹ ਫਿਰਕੇ ਨੇ, ਉਹ ਧਰਮ ਨੇ, ਉਹ ਵੀ ਉਹ ਭਾਵੇਂ ਕੁਛ ਪਾਵਰ ਹੋਵੇ ਤਾਂ ਕੋਈ ਬੋਲ ਦਿੰਦਾ, ਜਿਹਦੇ ਕੋਲੇ ਪਾਵਰ ਨਹੀਂ ਉਹ ਕੀ ਕਰੂਗਾ?
ਜੀ। ਰਾਈਟ। ਹੂੰ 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 ਹੂੰ
ਘੁੱਟੂਗਾ, ਦੁਖੂ ਦੁਖੀ ਹੋਊਗਾ।
ਹਾਂ
ਅਤੇ ਆਖਰਕਾਰ ਜਦੋਂ ਕਿਸੇ ਨੂੰ, ਕੁੱਤੇ ਨੂੰ ਵੀ ਵਾਰ-ਵਾਰ ਮਾਰਦੇ ਰਵਾਂਗੇ ਤਾਂ ਆਖਰਕਾਰ ਉਹ ਝਪਟ ਲੈ ਕੇ ਪੈ ਹੀ ਜਾਂਦਾ ਹੈ।
ਬਿਲਕੁਲ।
ਅਤੇ ਸਾਨੂੰ ਵੀ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨ ਦੀ ਜ਼ਰੂਰਤ ਹੈ ਅਤੇ ਮਜ਼ਹਬ ਨਹੀਂ ਖਾਤਾ ਆਪਸ ਮੇਂ ਵੈਰ ਰੱਖਣਾ।
ਹੂੰ
ਸਾਡੇ ਜਿੰਨੇ ਵੀ ਦੇਸ਼, ਭਾਰਤ ਦੀ ਵਿਸ਼ਾਲਤਾ ਹੀ ਇਹ ਹੈ ਕਿ ਅਸੀਂ ਸਾਰੇ ਧਰਮਾਂ ਦਾ ਮਿਲ ਕੇ ਇੱਕ ਬੜੀ ਵਧੀਆ ਫੁਲਵਾੜੀ ਹੈ ਸਾਡੇ ਇੱਥੇ, ਮਿਲ ਜੁਲ ਕੇ ਰਹਿੰਦੇ ਆ, ਆਪਸ ਵਿੱਚ ਇੰਨਾ ਪ੍ਰੇਮ ਪਿਆਰ ਹੈ।
ਹੂੰ ਹਾਂ ਹੂੰ ਹੂੰ
ਪਰ ਇਹ ਵਿੱਚ ਰਾਜਨੀਤਿਕ ਲੋਕ ਜਿਹੜੇ ਉੱਧਰ ਬੈਠੇ ਵੀ ਇਸ ਤੋਂ ਵੀ ਜ਼ਿਆਦਾ ਖਤਰਨਾਕ ਨੇ, ਜਿਹੜੇ ਕਦੀ ਕਦੇ ਇਹੋ ਜਿਹਾ ਬਿਆਨ ਵੀ ਦਿੰਦੇ ਕਿ ਸਾਡੇ ਕੋਲੇ ਪਾਈਆ ਪਾਈਆ ਦੇ ਬੰਬ ਵੀ ਪਏ ਆ, ਐਟਮ ਬੰਬ ਪਏ ਆ, ਜਿਨ੍ਹਾਂ ਨੇ ਬੰਬਾਂ ਨੂੰ ਖਿਡੌਣਾ ਸਮਝ ਰੱਖਿਆ।
ਹੂੰ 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 ਹੂੰ
ਅਤੇ ਇਹ ਜਿਹੜੇ ਹਾਲਾਤ ਨੇ ਇਸ ਕਰਕੇ ਜ਼ਿਆਦਾ ਖਰਾਬ ਹੋਏ।
ਹੂੰ ਸਰ, ਜਿਵੇਂ ਤੁਸੀਂ ਤਾਂ ਕਾਰਗਿਲ ਦੀ ਜੰਗ ਲੜੀ ਹੋਈ ਹੈ, ਕਿ ਪਾਕਿਸਤਾਨ ਐਡਾ ਸਮਰੱਥ ਹੈ ਕਿ ਭਾਰਤ ਦੇ ਨਾਲ ਜੰਗ ਲੜਨ ਵਰਗੇ ਹਾਲਾਤ ਹੈ? ਕਿਉਂਕਿ ਇੱਕ ਪਾਸੇ ਕਿਹਾ ਜਾਂਦਾ ਕਿ ਪਾਕਿਸਤਾਨ ਦੇ ਵਿੱਚ ਮੰਦੀ ਹੈ ਬਹੁਤ, ਇੰਨੀ ਅਰਥ ਵਿਵਸਥਾ ਉਹਦੀ ਠੀਕ ਨਹੀਂ ਹੈਗੀ, ਜਾਂ ਫਿਰ ਭਾਰਤ ਬਹੁਤ ਵੱਡਾ ਮੁਲਕ ਹੈ, ਭਾਰਤ ਦੇ ਕੋਲ ਬਹੁਤ ਅਸਲਾ ਜਾਂ ਬਹੁਤ ਸੈਨਾ ਹੈਗੀ ਹੈ। ਜੇਕਰ ਇਹ ਸਥਿਤੀ ਬਣਦੀ ਹੈ ਤਾਂ ਕੀ ਲੱਗਦਾ ਕਿ ਪਾਕਿਸਤਾਨ ਮੁਕਾਬਲਾ ਕਰ ਸਕਦਾ ਭਾਰਤ ਦੇ ਨਾਲ?
ਦੇਖੋ, ਪਾਕਿਸਤਾਨ ਭਾਰਤ ਦੇ ਅੱਗੇ ਦੋ ਦਿਨ ਵੀ ਨਹੀਂ ਟਿਕ ਸਕਦਾ, ਜਿੰਨੀ ਕੁ ਸਮਰੱਥਾ ਸਾਡੇ ਦੇਸ਼ ਦੀ ਹੈ।
ਹੂੰ ਜੀ।
ਪਰ ਕਹਿੰਦੇ ਆ ਹਮੇਸ਼ਾ ਹੀ ਕਦੇ ਵੀ ਦੁਸ਼ਮਣ ਨੂੰ ਮਾੜਾ ਕਰਕੇ ਨਾ ਆਖੋ, ਦੁਸ਼ਮਣ ਨੂੰ ਕਦੇ ਕਦੇ ਵੀ ਕਮਜ਼ੋਰ ਨਾ ਜਾਣੋ।
ਹੂੰ ਹੂੰ
ਜਿੱਦਾਂ ਕਿ ਚਾਈਨਾ ਨੇ ਕਦੇ ਸੋਚਿਆ ਸੀ ਕਿ ਸਾਨੂੰ ਇੰਨੇ ਮਹੀਨੇ ਜਾਂ ਸਾਲਾਂ ਤੱਕ ਲੰਘ ਜਾਣਗੇ ਲੜਾਈ ਲੜਦਿਆਂ ਹੋਇਆਂ।
ਹੂੰ
ਛੋਟਾ ਜਿਹਾ ਦੇਸ਼, ਇੱਕ ਮਿੰਟ 'ਚ ਉਹਨਾਂ ਨੇ ਸੋਚਿਆ ਸੀਗਾ ਅਸੀਂ ਕਬਜ਼ਾ ਕਰਾਂਗੇ, ਇੱਕੋ ਦਿਨ ਦੇ ਵਿੱਚ ਕਬਜ਼ਾ ਕਰਕੇ ਅਸੀਂ ਆਪਣੇ ਕਬਜ਼ੇ ਹੇਠ ਕਰ ਲਾਂਗੇ।
ਹੂੰ ਜੀ।
ਪਰ ਉਹ ਉਹਨਾਂ ਦੇ ਛੱਕੇ ਛੁਡਾ ਕੇ ਰੱਖ ਦਿੱਤੇ ਉੱਥੇ ਦੁਸ਼ਮਣ ਨੇ, ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ।
ਹਾਂ ਹੂੰ
ਪਰ ਆਪਣੀ ਰੱਖਿਆ ਵਾਸਤੇ ਆਦਮੀ ਹਰ ਹੀਲੇ ਤੱਕ ਜਾਂਦਾ ਆ।
ਹੂੰ
ਔਰ ਇਹ ਵੀ ਸਾਨੂੰ ਪਤਾ ਕਿ ਪਾਕਿਸਤਾਨ ਦੇ ਕੋਲੇ ਵੀ ਐਟਮੀ ਬੰਬ ਨੇ ਅਤੇ ਸਾਡੇ ਕੋਲੇ ਵੀ ਹੈਗੇ ਆ।
ਹੂੰ ਹੂੰ
ਜਦੋਂ ਬਿਲਕੁਲ ਹੀ ਸਾਰੇ ਵਿਫਲ ਹੋ ਜਾਂਦੇ ਹਥਿਆਰ, ਸਾਰੇ ਰਸਤੇ ਨਿਕਲ ਜਾਂਦੇ ਆ, ਆਖਰੀ ਹਥਿਆਰ ਫਿਰ ਬਚਦਾ ਹੈ।
ਹਾਂ। ਪਰਮਾਣੂ।
ਅਗਰ ਕੋਈ ਪਰਮਾਣੂ ਬੰਬ ਚੱਲਦਾ ਆ ਤਾਂ ਫਿਰ ਮਾਨਵਤਾ ਨੇ ਮਰਨਾ ਹੈ, ਭਾਵੇਂ ਉੱਧਰ ਦੀ ਹੈ ਤੇ ਭਾਵੇਂ ਇੱਧਰ ਦੀ ਹੈ, ਮਰਨਾ ਤਾਂ ਲੋਕਾਂ ਨੇ ਹੀ ਹੈ।
ਹੂੰ ਹੂੰ ਬਿਲਕੁਲ। ਹਾਂ। ਹਾਂ।
ਤੇ ਉਹ ਲੋਕ ਜਿਹੜੇ ਨੇ ਉਹਨਾਂ ਦੇ ਕੋਲੇ ਕੁਛ ਹੈ ਤਾਂ ਹੈ ਨਹੀਂ, ਨਾ ਕੁਛ ਉਹਨਾਂ ਦੀ ਪੋਲੀਟੀਕਲ ਸੋਚ ਸਮਝ ਵਾਲੀ ਹੈ, ਨਾ ਉਹਨਾਂ ਦੇ ਵਿੱਚ ਇੰਨੇ ਆਰਥਿਕ ਹਾਲਾਤ ਠੀਕ ਨੇ ਕਿ ਉਹ ਲੰਬਾ ਸਮਾਂ ਜੰਗ ਜਿੱਤ ਲੜ ਸਕਦੇ ਆ, ਉਹਦੇ ਵਿੱਚ ਆਪਣੇ ਆਪ ਨੂੰ ਸਰਵਾਈਵ ਕਰ ਸਕਦੇ ਆ।
ਹੂੰ ਹੂੰ ਹਾਂ। ਹੂੰ ਹੂੰ ਹੂੰ
ਬਟ ਉਹਨਾਂ ਦੇ ਵਿੱਚ ਮੂਰਖਤਾ ਤੇ ਇੱਕ ਸਿਰੜ ਹੈ ਜਿਹਦੇ ਸਿਰ 'ਤੇ ਉਹ ਇਹੋ ਜਿਹੀਆਂ ਕਾਰਵਾਈਆਂ ਕਰਦੇ ਰਹਿੰਦੇ ਨੇ ਔਰ ਬਿਆਨ ਦਿੰਦੇ ਰਹਿੰਦੇ ਨੇ।
ਹੂੰ ਹੂੰ
ਜਿਵੇਂ ਕਿ ਹੁਣ ਸਾਡੇ ਇਹਨਾਂ ਨੇ ਇੱਕ ਸਮਝੌਤਾ ਕੀਤਾ ਆ ਕਿ ਅਸੀਂ ਇੰਡਸ ਜਲ ਸਮਝੌਤਾ ਜਿਹੜਾ ਆ ਉਹ ਹਾਂ ਉਹਨੂੰ ਬੰਦ ਕਰ ਦੇਵਾਂਗੇ, ਪਾਣੀ ਪਾਕਿਸਤਾਨ 'ਚ ਨਹੀਂ ਭੇਜਾਂਗੇ।
ਸਿੰਧੂ ਜਲ ਸੰਧੀ। ਹੂੰ ਹਾਂ। ਹੂੰ
ਹੋਊਗਾ ਕੀ ਕਿ ਪਾਕਿਸਤਾਨ ਵਾਲੇ ਪੰਜਾਬ ਦੇ ਵਿੱਚ ਪਹਿਲਾਂ ਹੀ ਜਿੱਥੇ ਇੰਨੀ ਗਰੀਬੀ ਆ, ਉੱਧਰ ਲੋਕਾਂ ਕੋਲੇ ਭੁੱਖ ਮਰੀ ਆ, ਤੰਗ ਹੋਏ ਪਏ ਆ ਲੋਕ, ਉਹ ਹੋਰ ਕੰਗਾਲ ਹੋ ਜਾਣਗੇ।
ਹਾਂ। ਹਾਂ। ਹੂੰ ਹੂੰ ਬਿਲਕੁਲ। ਹੂੰ
ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਕਿ ਅਸੀਂ ਜੀ ਸ਼ਿਮਲਾ ਸਮਝੌਤਾ ਰੱਦ ਕਰ ਦਿਆਂਗੇ, ਤੇ ਸ਼ਿਮਲਾ ਸਮਝੌਤਾ ਰੱਦ ਕਰਨ ਨਾਲ ਅਲਟੀਮੇਟਲੀ ਨੁਕਸਾਨ ਤਾਂ ਉਹਨਾਂ ਦਾ ਹੀ ਹੈ।
ਹਾਂ। ਹੂੰ
ਜਿੱਥੋਂ ਤੱਕ ਸਾਡੀਆਂ ਫੌਜਾਂ ਗਈਆਂ ਸੀ, ਸਾਡੀ ਸਿੱਖ ਰੈਜੀਮੈਂਟ ਦੇ ਸੈਂਟਰ 'ਚ ਜਾ ਕੇ ਦੇਖੋ, ਹਜੇ ਤੱਕ ਵੀ ਲਾਹੌਰ ਦੀਆਂ ਜਿਹੜੀਆਂ ਜੇਲ੍ਹਾਂ ਦੇ ਬੋਰਡ ਰੱਖੇ ਪਏ ਆ, ਪੁਲਿਸ ਸਟੇਸ਼ਨ, ਉੱਥੋਂ ਦਾ ਸਮਾਨ ਚੁੱਕ ਕੇ ਲਿਆ ਕੇ ਹਜੇ ਵੀ ਅਸੀਂ ਸੰਭਾਲ ਕੇ ਰੱਖਿਆ ਪਿਆ, ਜਿੱਥੋਂ ਤੱਕ ਸਾਡੀਆਂ ਫੌਜਾਂ ਚੜ੍ਹਾਈ ਕਰਕੇ ਚਲੀਆਂ ਗਈਆਂ ਸੀ।
ਹੂੰ ਹੂੰ ਹਾਂ। ਹੂੰ ਹੂੰ
ਤੇ ਉਹ ਇੱਕ ਸਮਝੌਤਾ ਹੀ ਸੀ ਕਿ ਜਿਹਦੇ ਤਹਿਤ ਸਾਨੂੰ ਵਾਪਸ ਮੁੜਨਾ ਪਿਆ ਸੀ ਔਰ ਜਗ੍ਹਾ ਛੱਡ ਦਿੱਤੀ।
ਬਿਲਕੁਲ। ਹਾਂ। ਹੂੰ
ਤੋੜ ਦੇਣ ਸਮਝੌਤਾ, ਉਹ ਇਲਾਕੇ ਸਾਨੂੰ ਵਾਪਸ ਦੇ ਦੇਣ ਫਿਰ।
ਹਾਂ। ਹਾਂ। ਇਹ ਜਿਵੇਂ ਪਾਕਿਸਤਾਨ ਦੇ ਵੱਲੋਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਜਿਵੇਂ ਭਾਰਤ ਨੇ ਐਕਸ਼ਨ ਲਿਆ ਸਿੰਧੂ ਜਲ ਸੰਧੀ ਦਾ, ਉਧਰੋਂ ਉਹਨਾਂ ਸਮਝੌ ਸ਼ਿਮਲਾ ਸਮਝੌਤੇ ਦਾ ਅੱਗੋਂ ਜਿਹੜਾ ਕਿ ਵਾਰਨਿੰਗ ਦਿੱਤੀ ਹੈ, ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵੱਲੋਂ ਇਹ ਜਵਾਬ ਦਿੱਤੇ ਜਾ ਰਹੇ ਨੇ, ਲੋਕ ਇੱਥੋਂ ਇਹ ਅੰਦਾਜ਼ਾ ਲਾ ਰਹੇ ਨੇ ਕਿ ਕੀ ਪਾਕਿਸਤਾਨ ਅੱਤਵਾਦੀਆਂ ਦੇ ਉੱਪਰ ਕਾਰਵਾਈ ਕਰਨ ਦੀ ਬਜਾਏ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜੇਕਰ ਤੁਸੀਂ ਜੰਗ ਵਾਲੀ ਗੱਲ ਕਰਦੇ ਹੋ ਤਾਂ ਅਸੀਂ ਤਿਆਰ ਹਾਂ।
ਬਿਲਕੁਲ, ਉਹਨਾਂ ਦਾ ਮਕਸਦ ਹੀ ਇਹ ਹੈ।
ਹੂੰ
ਉਹ ਹਮੇਸ਼ਾ ਹੀ ਆਪਣੇ ਆਪ ਨੂੰ, ਜਦੋਂ ਤੋਂ ਮਿਲੀਟੈਂਸੀ ਸ਼ੁਰੂ ਹੋਈ ਹੈ, ਉਹ ਕਦੇ ਉਹਨਾਂ ਨੂੰ ਆਤੰਕਵਾਦੀ ਕਹਿੰਦਾ ਹੀ ਨਹੀਂ।
ਹੂੰ ਹੂੰ
ਉਹ ਤਾਂ ਉਹਨਾਂ ਨੂੰ ਜਹਾਦੀ ਐਲਾਨਦਾ ਆ ਕਿ ਇਹ ਜਹਾਦ ਲੜ ਰਹੇ ਆ, ਇਹ ਕਸ਼ਮੀਰ ਦੀ ਆਜ਼ਾਦੀ ਵਾਸਤੇ ਲੜਾਈ ਲੜ ਰਹੇ ਆ।
ਹੂੰ ਹੂੰ
ਉਹ ਉਹਨਾਂ ਦੀ ਸੋਚ ਆ, ਉਹਨਾਂ ਨੇ ਟਾਰਗੇਟ ਜੋ ਆਪਣਾ ਫਿਕਸ ਕੀਤਾ ਹੈ ਉਸ ਤੋਂ ਕਦੇ ਵੀ ਇੱਧਰ ਉੱਧਰ ਨਹੀਂ ਹੋਇਆ।
ਹੂੰ ਹੂੰ
ਔਰ ਇਸੇ ਕਾਰਨ ਹੀ ਉਹ ਇਹੋ ਜਿਹੇ ਬਿਆਨ ਦਿੰਦਾ ਆ ਕਿ ਇਹ ਅਸੀਂ ਇਹਨਾਂ ਦੀ ਜਹਾਦੀਆਂ ਦੀ ਸਪੋਰਟ ਕਰ ਰਹੇ ਆ।
ਹੂੰ
ਜਦ ਤੋਂ ਅਸੀਂ ਬੰਗਲਾਦੇਸ਼ ਆਜ਼ਾਦ ਕੀਤਾ ਆ, ਉਦੋਂ ਤੋਂ ਲੈ ਕੇ ਉਹਨਾਂ ਦੇ ਦਿਮਾਗ 'ਚ ਇਹ ਚੱਲ ਰਹੀ ਆ।
ਹੂੰ
ਬਲਕਿ ਉਸ ਤੋਂ ਪਹਿਲਾਂ ਜਦੋਂ ਦੇਸ਼ ਆਜ਼ਾਦ ਹੋਇਆ ਸੀ ਉੱਨੀ ਸੌ ਸੰਤਾਲੀ 'ਚ, ਅਗਸਤ 'ਚ ਅਸੀਂ ਆਜ਼ਾਦ ਹੁੰਦੇ ਆ, ਤੇ ਸਤੰਬਰ ਦੇ ਵਿੱਚ ਤਾਂ ਉੱਥੇ ਸਾਨੂੰ ਜਾ ਕੇ ਫਸਟ ਸਤੰਬਰ ਨੂੰ ਤਾਂ ਸਾਡੀ ਫਸਟ ਸਿੱਖ ਲੈਂਡ ਕਰ ਗਈ ਸੀ ਸ਼੍ਰੀਨਗਰ ਏਅਰਪੋਰਟ 'ਤੇ ਉਹਨਾਂ ਨੂੰ ਕਬਾਇਲੀਆਂ ਨੂੰ ਕੱਢਣ ਵਾਸਤੇ।
ਹਾਂ। ਹੂੰ ਹੂੰ
ਉਹਨਾਂ ਨੇ ਤਾਂ ਕਸ਼ਮੀਰ ਦੇ ਉੱਤੇ ਉਦੋਂ ਹੀ ਆਪਣੀ ਮੈਲੀ ਨਜ਼ਰ ਰੱਖੀ ਸੀ, ਅੱਖ ਰੱਖੀ ਹੋਈ ਸੀ।
ਹੂੰ ਰਾਈਟ।
ਉਹ ਤਾਂ ਸਾਡੀ ਜਿਹੜੀ ਇੰਡੀਅਨ ਆਰਮੀ ਹੈ ਉਹਦੀ ਮਜ਼ਬੂਤੀ ਜਾਂ ਉਸ ਟਾਈਮ ਦੇ ਸਾਡੇ ਜਿਹੜੇ ਪੋਲੀਟੀਕਲ ਲੀਡਰ ਸੀ ਉਹਨਾਂ ਦੀ ਮਜ਼ਬੂਤੀ, ਦ੍ਰਿੜਤਾ ਸੀ ਕਿ ਅਸੀਂ ਉਹਨਾਂ ਨੂੰ ਇੱਕ ਪਲ ਵੀ
ਹਾਂ। ਹੂੰ ਹੂੰ
ਅੱਛਾ, ਇਹ ਅ, ਕੋਈ ਮੇਰੇ ਖਿਆਲ 'ਚ ਐਕਸ ਆਰਮੀ ਦੇ ਆਫੀਸਰ ਨੇ, ਰਿਟਾਇਰਡ ਜਿਹੜੇ ਨੇ।
ਹਾਂਜੀ, ਐਕਸ ਆਰਮੀ ਰਿਟਾਇਰਡ।
ਮਤਲਬ ਵੇਖੋ, ਉਹ ਆਪਣੇ ਅ, ਇੱਕ ਐਂਗਲ ਨਾਲ, ਪੁਆਇੰਟ ਆਫ View ਨਾਲ ਆਪਣੀ ਇੱਕ, ਕਿਉਂਕਿ ਉਹਨਾਂ ਨੇ ਉਸ ਦੇਸ਼ ਦੇ ਵਿੱਚ ਰਹਿਣਾ ਹੈ ਉੱਥੇ, ਉਸ ਹਿਸਾਬ ਨਾਲ ਉਹਦਾ ਇੰਟਰਵਿਊ ਜਿਹੜਾ ਹੈ ਨਾ ਨਾ ਉਹ
ਹਾਂ।
ਹੂੰ।
ਥੋੜ੍ਹਾ ਜਿਹਾ ਨਰਵਸ ਵੀ, ਤੁਹਾਨੂੰ ਪਤਾ ਕਿਤੇ ਉਹ ਉਹਨਾਂ ਨੇ ਫੀਲ ਹੋਣ ਡਿਆ ਸੀ ਕਿ, ਲੇਕਿਨ ਉਹਨਾਂ ਨੇ ਸਭ ਤੋਂ ਵਧੀਆ ਜਿਹੜੀ ਇਸ ਪੂਰੇ ਇੰਟਰਵਿਊ 'ਚ ਗੱਲ ਕੀਤੀ, ਉਹਨਾਂ ਨੇ ਕੀਤੀ ਹੈ ਕਿ ਵੀ ਉਹ ਪੰਜਾਬ ਤੇ ਇਹ ਪੰਜਾਬ, ਉਹ ਵੀ ਸਾਡਾ, ਇਹ ਵੀ ਸਾਡਾ ਹੈ, ਤੇ ਪੰਜਾਬੀ ਨੂੰ ਜਦੋਂ ਤੁਸੀਂ ਪੰਜਾਬੀ ਦੇ ਸਾਹਮਣੇ ਕਰਨਾ ਹੈ।
ਹਾਂ, ਇਹ ਵੀ ਸਾਡਾ। ਹੂੰ, ਬਿਲਕੁਲ।
ਫਿਰ ਉਹਨਾਂ ਦੀ ਇੱਕ ਹੋਰ ਵਧੀਆ ਗੱਲ ਸੀ। ਬਾਕੀ ਪਿੱਛੇ ਜੋ ਵੀ ਹੋਇਆ, ਵੇਖੋ ਜੀ, ਉਹ ਸਾਰਿਆਂ ਦੇ ਸਾਹਮਣੇ ਹੈ, ਠੀਕ ਹੈ।
ਹੂੰ।
ਤੇ ਹੁਣ ਜਿਹੜੀ ਸਿਚੁਏਸ਼ਨ ਹੈ ਉਹਦੇ ਵਿੱਚ ਬਿਲਕੁਲ ਇਹ ਤੁਸੀਂ ਕਹਿ ਲਓ ਸਰ ਕਿ ਜਿਹੜੀਆਂ ਲੜਾਈਆਂ ਨੇ ਉਹਦੇ ਲਈ ਤੁਹਾਨੂੰ ਲੜਨ ਵਾਸਤੇ ਪੈਸਾ ਵੀ ਚਾਹੀਦਾ, ਪਿੱਛੋਂ ਸਪੋਰਟ ਵੀ ਚਾਹੀਦੀ ਹੈ, ਦੂਸਰੇ ਮੁਲਕਾਂ ਦੀ ਸਪੋਰਟ ਵੀ ਚਾਹੀਦੀ ਹੈ, ਠੀਕ ਹੈ।
ਹਾਂਜੀ। ਬਿਲਕੁਲ।
ਖਾਲੀ ਇਹ ਨਹੀਂ ਹੈ ਕਿ ਬਸ ਤੁਸੀਂ ਲੜ ਪਏ ਹੋ ਜੀ, ਪਿੱਛੋਂ ਕੋਈ ਸਪੋਰਟ ਨਹੀਂ, ਤੇ ਇਹ ਇਸ ਤਰ੍ਹਾਂ ਨਹੀਂ ਹੁੰਦਾ।
ਹੂੰ
ਕੋਈ ਵੀ ਲੜਾਈ ਜਿਹੜੀ ਹੈ ਉਹ ਆਪਣੇ ਜਿਗਰੇ ਦੇ ਨਾਲ ਨਾਲ ਤੁਹਾਨੂੰ ਬੈਕ ਜਦੋਂ ਸਪੋਰਟ ਹੁੰਦੀ ਹੈ ਨਾ, ਤੇ ਤੁਸੀਂ ਹੋਰ ਸ਼ੇਰ ਹੋ ਜਾਂਦੇ ਹੋ ਲੜਨ ਵੇਲੇ, ਤੇ ਤੁਹਾਨੂੰ ਪਤਾ ਹੁੰਦਾ ਯਾਰ ਪਿੱਛੇ ਸਾਈਂ ਬੈਠੇ ਨੇ, ਕੋਈ ਟੈਨਸ਼ਨ
ਕੋਈ ਵੀ। ਹਾਂਜੀ।
ਬਿਲਕੁਲ ਐਵੇਂ ਹੀ ਹੈ।
ਕੋਈ ਨਹੀਂ ਗੀ।
ਬਾਕੀ ਮਾੜਾ ਕੋਈ ਵੀ ਨਹੀਂ ਹੁੰਦਾ, ਹਰ ਕਿਸੇ ਨੇ ਆਪਣੇ ਘਰ ਨੂੰ ਵੇਖਣਾ ਹੁੰਦਾ।
ਸਰ, ਹਰ ਬੰਦੇ ਨੇ ਵੇਖਣਾ, ਤੁਸੀਂ ਇਹ ਵੇਖੋ
ਠੀਕ ਹੈ, ਉਹਨਾਂ ਦੇ ਆਪਣੇ ਬਿਆਨ ਆ, ਲੇਕਿਨ ਜ਼ਾਹਰੀ ਗੱਲ ਆ ਕਿ ਅਗਰ ਸਾਡੇ ਕੋਈ ਜੰਗ ਹੋਏਗੀ ਤੇ ਨੁਕਸਾਨ ਦੋਨਾਂ ਪਾਸੇ ਹੋਏਗਾ।
ਦੋਵਾਂ ਪਾਸੇ ਹੋਏਗਾ, ਲੇਕਿਨ ਸਭ ਤੋਂ ਵੱਧ ਜਿਹੜਾ ਨੁਕਸਾਨ ਹੋਣਾ ਜੇ ਹੋਣਾ ਪੰਜਾਬ ਦਾ।
ਦੋਨਾਂ ਪਾਸੇ ਹੋਏਗਾ, ਬਿਲਕੁਲ।
ਪੰਜਾਬ ਦਾ।
ਵੇਖੋ ਜੀ, ਪੰਜਾਬ ਨੇ ਹਰ ਵਾਰੀ ਮਾਰ ਜਿਹੜੀ ਝੱਲੀ ਹੈ ਉਹ ਪੰਜਾਬ ਨੇ ਝੱਲੀ ਹੈ, ਕਿ ਪਹਿਲਾਂ ਸੰਤਾਲੀ ਵਿੱਚ ਵੀ ਪੰਜਾਬ ਨੂੰ ਮਾਰ ਪਈ, ਚੁਰਾਸੀ ਵਿੱਚ ਵੀ ਪੰਜਾਬ ਨੂੰ ਮਾਰ ਪਈ, ਤੇ ਹੁਣ ਤੱਕ ਪੈਣ ਡਈ ਹੈ।
ਹੂੰ
ਤੇ ਹੁਣ ਵੀ ਜਿਹੜਾ ਤੁਸੀਂ ਵੇਖ ਲਓ, ਅਗਰ ਕੋਈ ਮਸਲਾ ਬਣਦਾ ਤੇ ਪੰਜਾਬ ਜਿਹੜਾ ਹੈ ਉਹਨੂੰ ਉਹਦਾ ਜਿਹੜਾ ਨੁਕਸਾਨ ਆ ਫਿਰ ਪੰਜਾਬ ਨੂੰ ਚੁੱਕਣਾ ਪੈਣਾ।
ਟਾਰਗੇਟ ਹੋਏਗਾ ਭਾਈ, ਟਾਰਗੇਟ ਹੋਏਗਾ ਪੰਜਾਬ ਹੀ।
ਹੁਣ ਇੱਥੋਂ ਨਫ਼ਰਤ, ਇੱਕ ਨਫ਼ਰਤ ਜਿਹੜੀ ਹੈ ਉਹ ਜਨਮ ਲਏਗੀ, ਉਹ ਵਧੇਗੀ। ਜਿਹੜਾ ਪਿਆਰ ਇੱਕ ਪੰਜਾਬੀਆਂ ਦਾ ਆਪਸ ਦੇ ਵਿੱਚ ਵਧਿਆ ਸੀ ਕਰਤਾਰਪੁਰ ਕੋਰੀਡੋਰ ਖੁੱਲ੍ਹਣ ਨਾਲ, ਫਿਰ ਇਹ ਰਿਸ਼ਤੇ ਜਿਹੜੇ ਸਨ ਇੱਕ ਦੂਜੇ ਨਾਲ ਬੜਾ ਪਿਆਰ, ਇਹ ਕਈ ਸਰਕਾਰਾਂ ਨੂੰ ਜਿਹੜਾ ਉਹ ਹਜ਼ਮ ਨਹੀਂ ਹੋਣ ਡਿਆ ਉੱਧਰ, ਤੇ ਉਹ ਚਾਹੁੰਦੀਆਂ ਨੇ ਕਿ ਫਸਾਦ ਜਿਹੜਾ ਰਵੇ।
ਹੂੰ।
ਔਰ ਜਿਵੇਂ ਮੈਂ ਪਹਿਲੇ ਗੱਲ ਕੀਤੀ ਹੈ ਕਿ ਸਾਰੇ ਵਾਕਿਏ ਦੇ ਉੱਤੇ ਸਰਕਾਰਾਂ ਜਿਹੜੀਆਂ ਨੇ, ਤੁਸੀਂ ਮੋਦੀ ਸਰਕਾਰ ਨੂੰ ਵੇਖ ਲਵੋ ਜੀ, ਆਪਣਾ ਫਾਇਦਾ ਚੁੱਕਣ ਵਾਸਤੇ ਉਹ ਹਰ ਐਂਗਲ ਉਹਨੂੰ ਇੱਕ ਕਿਸ ਤਰ੍ਹਾਂ ਐਂਗਲ ਨੂੰ ਇੱਕ ਬਣਾਇਆ ਗਿਆ, ਉਹਨੂੰ ਉਸ ਐਂਗਲ ਨਾਲ ਹੀ ਨਿਊਜ਼ ਦੇ ਉੱਤੇ ਪੇਸ਼ ਕਰਨ ਡਏ ਨੇ।
ਹੂੰ
ਅੱਗੋਂ ਬਿਹਾਰ 'ਚ ਇਲੈਕਸ਼ਨ ਹੋਣ ਵਾਲੇ ਨੇ, ਉਹਦਾ ਵੀ ਬੈਨੀਫਿਟ ਲੈਣਾ। ਫਿਰ ਉਹਦੇ ਨਾਲ ਨਾਲ ਤੁਸੀਂ ਇਹ ਵੇਖ ਲਵੋ ਕਿ ਆਉਣ ਐਤਕਾਂ ਜਿਹੜਾ ਬੀ ਜੇ ਪੀ ਦਾ ਜਿਹੜਾ ਸਿਸਟਮ ਹੋਇਆ ਹੈ, ਜਿਵੇਂ ਉਹਨਾਂ ਦਾ ਨਾਅਰਾ ਸੀ ਜੀ ਅਬ ਕੀ ਬਾਰ ਚਾਰ ਸੌ ਪਾਰ ਕੇ, ਚਾਰ ਸੌ ਤੋਂ ਵੱਧ ਸੀਟਾਂ ਅਸੀਂ ਲਾਂਗੇ, ਚਾਰ ਸੌ ਨੂੰ ਕ੍ਰਾਸ ਕਰ ਜਾਂਗੇ, ਤੇ ਮਤਲਬ ਤਿੰਨ ਸੌ ਵੀ ਨਹੀਂ ਕਰ ਸਕੇ ਸੀਟ।
ਹਾਂਜੀ। ਹਾਂ। ਹਾਂਜੀ।
ਤੇ ਜਿਹੜੇ ਹਾਲਾਤ ਐਤਕਾਂ ਉੱਥੇ ਬਣੇ ਨੇ, ਤੇ ਇਹ ਉਹਦਾ ਵੀ ਉਹਨਾਂ ਨੇ ਵੇਖਣਾ ਕਿ ਜੀ ਸਾਨੂੰ ਹੁਣ ਕਿਤੋਂ ਪੋਲੀਟੀਕਲ ਫਾਇਦਾ ਕਿਵੇਂ ਹੋਣਾ ਹੈ, ਅਸੀਂ ਇਹਨੂੰ ਕਿਵੇਂ ਯੂਜ਼ ਕਰੀਏ।
ਹੂੰ। ਤੇ ਇਹਨਾਂ ਦਾ ਸੁਬਾਹ ਇੱਕ ਨਾ ਮੀਡੀਆ ਦੇ ਸਾਹਮਣੇ ਇਹਨਾਂ ਦਾ ਇੱਕ ਚੀਫ ਹੈਗਾ ਵਾ ਆਰਮੀ ਦਾ,
ਸਟੰਟ ਕਰਨਾ ਪੈਣਾ ਕੋਈ ਇਹਨਾਂ ਨੂੰ।
ਹੂੰ ਹੂੰ
ਰਿਟਾਇਰ ਹੈ ਜਾਂ ਹਾਜ਼ਰ ਹੈ, ਇਹ ਮੈਨੂੰ ਨਹੀਂ ਪਤਾ। ਉਹਨੇ ਬਿਆਨ ਦਿੱਤਾ, ਉਹਨੇ ਮੀਡੀਆ ਨੂੰ ਕਿਹਾ ਜੀ ਅਗਰ ਪਾਕਿਸਤਾਨ ਦੇ ਨਾਲ ਇਹਨਾਂ ਦੀ ਜੰਗ ਹੁੰਦੀ ਹੈ ਨਾ ਇੰਡੀਆ ਦੀ, ਤੇ ਇੰਡੀਆ ਦੀ ਫੌਜ ਪਾਕਿਸਤਾਨ ਦਾ ਮੁਕਾਬਲਾ ਨਹੀਂ ਕਰ ਸਕਦੀ। ਹਾਲਾਂਕਿ ਉਹ ਕਿੰਨੇ ਵੱਡੇ ਲੈਵਲ ਤੇ ਬੈਠਾ ਹੈਗਾ।
ਨਹੀਂ ਨਹੀਂ, ਇਸ ਚੀਜ਼ ਨੂੰ ਨਹੀਂ ਕਿਹਾ ਜਾ ਸਕਦਾ।
ਡਰ।
ਮੈਂ ਇਸ ਚੀਜ਼ ਨੂੰ ਨਹੀਂ ਮੰਨਦਾ ਕਿ ਜੀ ਮੁਕਾਬਲਾ ਨਹੀਂ ਕੀਤਾ। ਇੱਕ ਬਹੁਤ ਵੱਡਾ ਦੇਸ਼ ਤੇ ਇੱਕ ਛੋਟਾ ਦੇਸ਼, ਇੱਕ ਚੌਦਾਂ ਪੰਦਰਾਂ ਲੱਖ ਦੀ ਆਰਮੀ ਤੇ ਇੱਕ ਪੰਜ ਛੇ ਸੱਤ ਲੱਖ ਦੀ ਆਰਮੀ। ਤੁਸੀਂ ਜੇ ਉਹ ਕਹੋ ਇੱਕ ਜਿਨ੍ਹਾਂ ਕੋਲ ਬੈਕ ਦੇ ਉੱਤੇ, ਜਿਨ੍ਹਾਂ ਕੋਲ ਫੋਰੈਕਸ, ਜਿਨ੍ਹਾਂ ਦੇ ਆਪਣੇ ਰਿਜ਼ਰਵ ਵੀ ਤਗੜੇ ਨੇ, ਜਿਨ੍ਹਾਂ ਦੇ ਦੂਸਰੇ ਮੁਲਕਾਂ ਨਾਲ ਪਾਲਿਸੀਆਂ ਵੀ ਤਗੜੀਆਂ ਨੇ, ਜਿਨ੍ਹਾਂ ਨੂੰ ਪਿੱਛੋਂ ਅਮਰੀਕਾ ਦੀ ਵੀ ਸਪੋਰਟ ਹੈ, ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਮੁਕਾਬਲਾ ਨਹੀਂ ਕਰ ਸਕਦੇ।
ਹਾਂਜੀ।
ਮਤਲਬ ਮੈਂ ਇਹਦੇ ਨਾਲ ਡਿਸਐਗਰੀ ਕਰਾਂਗਾ।
ਨਹੀਂ ਨਹੀਂ, ਤਗੜੇ ਆ ਭਾਈ, ਇਹਨਾਂ ਇਸ ਕੰਮ 'ਚ ਤਗੜੇ ਹੈਗੇ ਉਹ।
ਇਹ ਸਿਰਫ ਤੁਹਾਡੇ ਆਪਣੇ ਮੀਡੀਆ ਦੇ ਉੱਤੇ ਮੈਂ ਦੱਸਣਾ ਨਾ, ਆਪਣੇ ਮੀਡੀਆ ਦੇ ਉੱਤੇ ਵੀ ਚਲੋ ਕੁਛ ਚਲਾਏ, ਹਰ ਬੰਦਾ ਆਪਣੇ ਉਹ ਫਾਇਦੇ ਦੀ ਗੱਲ ਕਰੀ ਜਾਣ ਡਿਆ।
ਆਪਣੇ ਭਾਂਡੇ ਚਮਕਾ ਕੇ ਰੱਖੇ ਹੋਏ ਆ ਹਰ ਬੰਦੇ ਨੇ ਬਸ।
ਹਾਂ, ਬਾਕੀ ਇਹ ਹੈ ਕਿ ਸਰਦਾਰ ਜੀ ਹੁਣ ਜਿਵੇਂ ਗੱਲ ਕੀਤੀ ਹੈ, ਠੀਕ ਹੈ, ਬਾਕੀ ਇਹ ਹੈ ਕਿ ਜੇ ਤੁਸੀਂ ਆਖੋ ਮੁਕਾਬਲਾ ਹੋਣਾ ਹੈ ਭਾਈ, ਉਧਰੋਂ ਵੀ ਹੋਣਾ ਹੈ, ਇੱਧਰੋਂ ਵੀ ਹੋਣਾ।
ਹਾਂ।
ਜੇ ਅਬਲ ਤਾਂ ਜੰਗ ਮੇਰਾ ਨਹੀਂ ਖਿਆਲ ਕਿ ਲੱਗਣੀ ਹੈ,
ਹਾਂਜੀ।
ਹੂੰ
ਜੇ ਲੱਗ ਗਈ, ਕਿਉਂਕਿ ਇੰਡੀਆ ਦੀ ਜਿਹੜੀ ਇਕੋਨਮੀ ਹੈ ਇਸ ਟਾਈਮ, ਉਹ ਉਹ ਸਰਕਾਰ ਵੀ ਜਾਣਦੀ ਹੈ ਕਿ ਭਾਈਜਾਨ ਤਬਾਹ ਹੋ ਜਾਣੀ ਹੈ,
ਨਹੀਂ ਲੱਗਣੀ ਚਾਹੀਦੀ ਨਹੀਂ ਉਹ। ਹਾਂਜੀ।
ਹੂੰ
ਸਾਨੂੰ ਜ਼ੀਰੋ ਤੋਂ ਚੱਲਣਾ ਪੈਣਾ ਹੈ, ਬਹੁਤ ਨੁਕਸਾਨ ਹੋਣਾ ਹੈ, ਜਿਹੜੇ ਇਨਵੈਸਟਰ ਨੇ ਉਹਨਾਂ ਦਾ ਟਰਸਟ ਮੁੱਕ ਜਾਣਾ ਅਤੇ ਚੀਜ਼ਾਂ ਜਿਹੜੀਆਂ ਨੇ ਬੜੀਆਂ ਚੇਂਜ ਹੋ ਜਾਣੀਆਂ ਨੇ, ਅਤੇ ਜਿਹੜਾ ਇੱਕ ਮੁਲਕ ਗਰੋ ਕਰਨ ਡਿਆ ਉਹਨੂੰ ਬੜਾ ਪਿੱਛੇ ਆਉਣਾ ਪੈ ਜਾਣਾ। ਅਤੇ ਇਸ ਚੀਜ਼ ਨੂੰ ਵੀ ਉਹਨਾਂ ਨੇ ਐਂਗਲ ਨੂੰ ਉਹਨਾਂ ਨੇ ਸਿਰਫ ਜਿੱਥੇ ਤੱਕ ਉਹਨਾਂ ਨੂੰ ਪੋਲੀਟੀਕਲ ਫਾਇਦਾ ਹੋਣ ਡਿਆ ਨਾ, ਉਹਨਾਂ ਨੇ ਉੱਥੇ ਤੱਕ ਹੀ ਉਹਨੂੰ ਇਹਨੂੰ ਹਵਾ ਦੇਣੀ ਹੈ, ਇਸ ਤੋਂ ਉੱਤੇ ਨਹੀਂ ਜਾਣਾ। ਇਹ ਸਿੱਧੀ ਗੱਲ ਹੈ, ਇੱਥੇ ਲਿਖ ਲਵੋ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਕਿਉਂਕਿ ਜਦੋਂ ਐਟਮੀ
ਬਾਕੀ ਜਦੋਂ ਲੜਾਈ ਹੁੰਦੀ ਹੈ ਨਾ ਬੱਬੂ ਸਾਹਿਬ, ਜਦੋਂ ਲੜਾਈ ਹੁੰਦੀ ਹੈ ਉਦੋਂ ਫਿਰ ਤੁਸੀਂ, ਉਹਨਾਂ ਨੇ ਵੀ ਗੱਲ ਕੀ, ਦੁਸ਼ਮਣ ਨੂੰ ਕਮਜ਼ੋਰ ਨਹੀਂ ਸਮਝਣਾ।
ਹਾਂ
ਬਿਲਕੁਲ।
ਤੁਸੀਂ ਤਾਂ ਆਖਣ ਦੇ ਕਿ ਮੁਕਾਬਲਾ ਕਿਉਂ ਨਹੀਂ ਮੁਕਾਬਲਾ ਕਰ ਸਕਦੇ ਭਾਈ?
ਹਾਂਜੀ।
ਹੁਣ ਕਿਹੜਾ ਤੁਸੀਂ ਜਾ ਕੇ ਤਲਵਾਰਾਂ ਨਾਲ ਲੜਨਾ? ਗੱਲ ਤੇ ਉਹ ਹੁੰਦੀ ਹੈ ਮੁਕਾਬਲਾ ਉੱਥੇ ਤੁਸੀਂ ਆ ਮੁਕਾਬਲਾ ਮਜ਼ਾ ਆਉਂਦਾ ਕਿ ਨਹੀਂ ਕਰ ਸਕਦੇ ਜੇ ਤਲਵਾਰਾਂ ਨਾਲ ਲੜਾਈਆਂ ਹੁੰਦੀਆਂ, ਜਿਗਰੇ ਨਾਲ ਲੜਿਆ ਜਾਂਦਾ।
ਹਾਂਜੀ। ਹਾਂਜੀ, ਜਿਗਰੇ ਨਾਲ ਲੜਿਆ।
ਇਹ ਤੇ ਬਟਨਾਂ ਨਾਲ ਕੰਮ ਹੈ ਯਾਰ, ਇੱਥੋਂ ਬਟਨ ਤੂੰ ਵੀ ਬੈਠਾ ਦਬਾ ਸਕਣਾ, ਆ ਵੀ ਦਬਾ ਸਕਦਾ, ਉਧਰੋਂ ਵੀ।
ਹਾਂ
ਉੱਥੇ ਕੋਈ ਕਿੰਨਾ ਜਿਹੜੀਆਂ ਮਤਲਬ ਔਰਤਾਂ ਨੇ, ਅਗਰ ਉਹਨਾਂ ਨੂੰ ਬਹਾ ਦਿੱਤਾ ਜਾਏ ਕਿ ਬਟਨ ਦਬਾਉਣਾ ਤੇ ਉਹਨਾਂ ਵੀ ਦਬਾ ਦੇਣਾ।
ਬਾਈ, ਕੋਆਰਡੀਨੇਸ਼ਨਾਂ ਦੇਣੀਆਂ ਪੈਣੀਆਂ ਵਾ, ਕੋਆਰਡੀਨੇਸ਼ਨ ਦਿੱਤੀ ਆ ਬਸ ਤੇ ਇਗਨੀਸ਼ਨ, ਚਲੋ ਜੀ, ਉਹ ਗਿਆ ਈ ਉਹ।
ਬਸ ਇਹ ਇਹੀ ਚੀਜ਼ ਹੈ ਨਾ। ਤੇ ਬਾਕੀ ਇਹ ਚੀਜ਼ ਹੈ ਕਿ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ ਕਿ ਕੋਈ ਵੀ ਦੇਸ਼ ਮਤਲਬ ਅਗਰ ਪਾਕਿਸਤਾਨ ਵੱਲੋਂ ਉਧਰ ਵੱਧ ਨੁਕਸਾਨ ਜਾਂ ਉਧਰੋਂ ਇੱਧਰ ਵੱਧ ਨੁਕਸਾਨ, ਦੋਵਾਂ ਪਾਸਿਓਂ ਹੋਣਾ ਹੈ। ਫਾਈਨਲੀ ਪਹਿਲੇ ਕੀ ਹੁੰਦਾ ਰਿਹਾ ਜੀ, ਤੁਸੀਂ ਉਹ ਕਿੱਥੇ ਤੱਕ ਅੱਪੜ ਗਏ, ਉਹ ਕਿੱਥੇ ਤੱਕ ਆ ਗਏ ਹੈ।
ਹਾਂਜੀ।
ਤਸਵੀਰਾਂ ਅੱਜ ਵੀ ਹੈ ਨੇ ਨਾ, ਅੱਜ ਵੀ ਰਾਜਸਥਾਨ ਤੇ ਉਹ ਪਤਾ ਨਹੀਂ ਕਿੱਥੇ ਦੇ ਬਾਰਡਰ ਅੱਗੇ ਤੱਕ ਜਿਹੜੇ ਨੇ ਟੈਂਕ ਪਾਕਿਸਤਾਨੀ ਖਲੋਤੇ।
ਬਿਲਕੁਲ ਬਿਲਕੁਲ।
ਉਧਰ ਮੈਂ ਇੱਕ ਵਲੋਗ ਵੇਖਣ ਡਿਆ ਸਾਂ, ਉਹਦੇ 'ਚ ਵਿਖਾਣ ਡਏ ਸਨ ਕਿ ਆ ਪੈਂਹਠ ਦੀ ਲੜਾਈ ਦੇ ਵਿੱਚ ਪਾਕਿਸਤਾਨੀ ਟੈਂਕ ਜਿਹੜੇ ਨੇ ਜੀ ਆ ਇੱਥੇ ਵੇਖੋ, ਹੈ ਉੱਥੇ ਹੀ ਪਿਆ ਹੈ।
ਹਾਂ, ਆ ਖੜੋਤੇ ਹੋਏ ਆ, ਗੱਡੀਆਂ ਗੱਡੀਆਂ ਖੜੋਤੀਆਂ ਹੋਈਆਂ ਵਾ।
ਮਤਲਬ ਕਿ ਉੱਥੇ ਤੱਕ ਅੱਪੜ ਗਏ ਸਨ ਨਾ ਕਿੰਨੇ ਏਰੀਏ ਦੇ ਵਿੱਚ।
ਹਾਂ। ਹਾਂਜੀ, ਬਿਲਕੁਲ। ਹਾਂਜੀ।
ਸਰ ਇਹ ਕੁਛ ਇਹਨਾਂ ਨੇ ਉਹਨਾਂ ਦੇ ਇਲਾਕੇ 'ਚ ਅੱਪੜ ਗਏ, ਉਹ ਕੁਛ ਇੱਧਰ ਆ ਗਏ ਹੋਣਗੇ, ਕਿਉਂਕਿ ਉਹਨਾਂ ਨੇ ਫਿਰ ਲਾਹੌਰ ਵਾਲੇ ਪਾਸਿਓਂ ਸ਼ੁਰੂ ਕਰਤਾ ਸੀ, ਇੱਧਰੋਂ ਗਏ ਸਨ।
ਹੂੰ
ਤੇ ਚੀਜ਼ ਉਹਦਾ ਰਿਜ਼ਲਟ ਕੀ ਨਿਕਲਿਆ ਫਾਈਨਲੀ ਕਿ ਭਾਈਜਾਨ ਜੰਗਬੰਦੀ, ਸੀਜ਼ ਫਾਇਰ,
ਹਾਂਜੀ ਭਾਈ, ਉਹਨਾਂ ਨੇ ਇਹੀ ਕਿਹਾ
ਐਂਡ ਇਹੀ
ਜੰਗਬੰਦੀ ਕਰ ਦਿੱਤੀ।
ਵਾ ਜੀ,
ਹੁੰਦਾ।
ਐਂਡ ਇਹੀ ਹੁੰਦਾ, ਨੁਕਸਾਨ ਚੁੱਕਿਆ, ਉਦੋਂ ਜਾਨਾਂ ਗਈਆਂ,
ਬੈਕਵਰਡ। ਬਿਲਕੁਲ।
ਹੂੰ ਬਿਲਕੁਲ ਐਵੇਂ ਹੀ ਆ।
ਨੁਕਸਾਨ ਹੋਇਆ ਹਰ ਚੀਜ਼ ਦਾ, ਇਕਨੋਮੀ ਦਾ ਹੋਇਆ, ਲੋਕਾਂ ਦਾ ਹੋਇਆ, ਜਾਨਾਂ ਦਾ ਹੋਇਆ। ਹੁਣ ਐਤਕਾਂ ਵੀ ਇਹੀ ਚੀਜ਼ ਹੀ ਹੈ।
ਹੂੰ
ਫਾਈਨਲ ਕੀ ਹੋਣਾ ਜੀ? ਆਖਰ ਜੰਗਬੰਦੀ ਹੋਣੀ ਹੈ। ਤੇ ਜੇ ਨਹੀਂ ਜੰਗਬੰਦੀ ਹੁੰਦੀ ਤੇ ਫਿਰ ਜਿਵੇਂ ਉਹਨਾਂ ਨੇ ਦੱਸਿਆ ਕਿ ਮਰਨਾ ਤੇ ਲੋਕਾਂ ਨੇ ਹੀ ਆ ਯਾਰ।
ਬਿਲਕੁਲ ਹੋ ਜਾਣਾ।
ਹੂੰ
ਬਿਲਕੁਲ
ਫਿਰ ਜੇ ਉਹ ਪਾਕਿਸਤਾਨ ਤੇ ਇੰਨੀ ਕੁ ਚੜ੍ਹਾਈ ਕਰ ਦੇਣੀ ਆ, ਪਾਕਿਸਤਾਨ ਉਹਨਾਂ ਤੇ ਇੰਨੀ ਕੁ ਚੜ੍ਹਾਈ ਕਰ ਦੇਵੇ ਕਿ ਫਾਈਨਲ ਦੋਵੇਂ ਐਟਮੀ ਮਤਲਬ ਨੇ ਉਹਨਾਂ ਨੇ ਆਪਣਾ, ਤੇ ਫਿਰ ਉਹਨਾਂ ਨੇ ਜਦੋਂ ਉਹ ਤੇ ਫਿਰ ਉਹਨਾਂ ਨੇ ਆਖਣਾ ਭਾਈ ਹੁਣ ਮਰੇ ਤੇ ਅਸੀਂ ਤੇ ਮਰ ਹੀ ਗਏ ਆ, ਤੇ ਤੁਸੀਂ ਕਿਵੇਂ ਬ- ਰਹੋਗੇ, ਆ ਜਾਓ ਫਿਰ ਫਿਰ ਇਹੀ ਹੈ।
ਹਾਂ, ਤੇ ਜਿੱਥੇ ਐਟਮੀ ਹੋਵੇ ਨਾ। ਹਾਂ ਹਾਂ, ਬਸ ਹੋ ਗਿਆ।
ਸਹੀ ਗੱਲ ਆ।
ਐਟਮੀ, ਅੱਲਾ ਰਹਿਮ ਕਰੇ ਅੱਲਾ।
ਜਿਹੜਾ ਮੁਲਕ ਦੂਸਰੇ ਮੁਲਕ 'ਚ ਜ਼ਿਆਦਾ ਵੜ ਗਿਆ, ਉਹਨੇ ਫਿਰ ਕੰਮ ਉਹੀ ਕਰਨਾ ਵਾ ਕਿ ਭਾਈ ਹਾਂ, ਉਹਨੇ
ਦੂਸਰੇ ਨੇ ਭਾਈ ਜਾਨ ਫਿਰ ਐਟੋਮਿਕ ਨੂੰ
ਹਾਂ,
ਕਹਿਣਾ ਵਾ ਮਾਰੋ ਮਜ਼ਾਇਲ, ਹੁਣ ਦੇਖੀ ਜਾਏਗੀ, ਜਾਂ ਅਸੀਂ ਨਹੀਂ ਅਗਲੇ ਨਹੀਂ, ਕੰਮ ਇਹੀ ਹੋਣਾ ਫਿਰ।
ਯੂਜ਼ ਕਰਨਾ ਹੀ ਕਰਨਾ ਹੈ, ਉਹਨੇ ਕਰਨਾ ਹੀ ਕਰਨਾ। ਇਹ ਚੀਜ਼ਾਂ ਜਿਹੜੀਆਂ ਨੇ ਮਤਲਬ ਇਹਨੂੰ ਐਡਾ
ਚਲੋ ਜੀ, ਅੱਲਾਹ ਤਾਲਾ ਸਾਨੂੰ ਬਚਾਵੇ, ਇਸ ਬੁਰੇ ਵਕਤ ਤੋਂ ਬਚਾਵੇ, ਆਪਸ 'ਚ ਪਿਆਰ ਮੁਹੱਬਤ ਨਾਲ ਰਹਿਣ
ਹਾਂ ਯਾਰ ਬਸ।
ਵੇਖੋ ਜੀ, ਇਹੀ ਚੀਜ਼ ਹੈ ਕਿ ਜਿੱਦਾਂ ਪਿਆਰ ਵਧਣ ਡਿਆ ਹੈ ਨਾ ਪੰਜਾਬ ਦਾ, ਤੇ ਅਸੀਂ ਤੇ ਇਹੀ ਚਾਹੁੰਦੇ ਹਾਂ ਕਿ ਬਿਲਕੁਲ ਵੀ ਲੜਾਈ ਵਾਲੇ ਪਾਸੇ ਨੂੰ ਤਾਂ ਮਾਹੌਲ ਜਾਵੇ ਹੀ ਨਾ, ਕੰਮ ਠੰਡਾ ਹੀ ਰਵੇ।
ਸਾਰੇ।
ਹੂੰ
ਬਾਕੀ ਇਹ ਹੈ ਕਿ ਸਰਕਾਰ ਨੂੰ ਵੀ ਚਾਹੀਦਾ ਕਿ ਆਪਣੀਆਂ ਏਜੰਸੀਆਂ ਨੂੰ, ਆਪਣੀ ਉੱਧਰ ਦੀ ਜਿਹੜੀ ਸਰਕਾਰ ਹੈ, ਕਿ ਭਾਈ ਜਾਨ ਕੀ ਐਡਾ ਹੀ ਸੌਖਾ ਹੈ ਕਿ ਪਰਲੇ ਆ ਕੇ ਤੇ ਤੁਹਾਡੇ ਦੇਸ਼ ਦੇ ਵਿੱਚ, ਤੇ ਫਿਰ ਜੇ ਹੁਣ ਇਹ ਕਰ ਸਕਦੇ ਨੇ ਤੇ ਜੰਗ ਲੱਗ ਗਈ ਤੇ ਫਿਰ ਤੇ ਬੜੇ ਆਰਾਮ ਨਾਲ ਵੜ ਜਾਣਗੇ, ਫਿਰ ਤੇ ਸਿੱਧਾ ਹੀ ਵੜ
ਹਾਂ ਹੂੰ ਜਿਹੜੇ ਅਪਰਾਧੀ ਹੈਗੇ ਆ। ਹਾਂ ਹਾਂ,
ਹਾਂ,
ਜਾਣਗੇ, ਤੇ ਫਿਰ ਪੁੱਛਣਗੇ ਵੀ ਨਹੀਂ ਕਿਤੋਂ ਕਿਤੋਂ ਵੀ।
ਜਿਹਨੇ ਜੁਰਮ ਜਿਹਨੇ ਜੁਰਮ ਕੀਤਾ, ਜਿਹਨੇ ਗੁਨਾਹ ਕੀਤਾ, ਉਹਨੂੰ ਪਕੜਨ, ਉਹਨੂੰ ਸਜ਼ਾ ਦੇਣ, ਕਿਉਂਕਿ ਨਿਹੱਥੇ ਤੇ ਬੇਗੁਨਾਹ ਦੇ ਉੱਤੇ ਜ਼ੁਲਮ ਕਰਨਾ ਕਿਸੇ ਵੀ ਮਜ਼ਹਬ ਦੇ ਵਿੱਚ, ਕਿਸੇ ਵੀ ਅਹ, ਮੁਲਕ ਦੇ ਵਿੱਚ ਜਾਇਜ਼ ਨਹੀਂ ਹੈਗਾ, ਨਾ ਹੀ
ਉਹਨੂੰ ਸਜ਼ਾ ਦੇਣ ਜਿੰਨੇ ਮਾਸੂਮਾਂ ਦੇ ਉੱਤੇ।
ਤੇ ਜੇ ਆਪ ਕੰਮ ਕਰਵਾਇਆ ਗਿਆ ਤੇ ਯਾਰ ਇਸ ਡਰਟੀ ਪੋਲਿਟਿਕਸ ਨੂੰ ਨਾ ਛੱਡਣਾ ਚਾਹੀਦਾ ਵਾ, ਸ਼ਰਮ ਆਉਣੀ
ਇਹਦਾ। ਹਾਂ
ਇਹ ਚੀਜ਼ਾਂ ਅਸੀਂ ਫਿਲਮਾਂ ਦੇ ਵਿੱਚ ਵੇਖੀਆਂ ਨੇ।
ਚਾਹੀਦੀ ਆ।
ਉਹ ਅ, ਅਮਰੀਸ਼ ਪੁਰੀ ਦੀ ਇੱਕ ਫਿਲਮ ਸੀ, I think ਨਾਇਕ ਹੀ ਸੀ, ਉਹ ਜਿਹਦੇ ਵਿੱਚ
ਨਾਇਕ ਸੀਗੀ। ਹਾਂ,
ਹਾਂ ਹਾਂ,
ਅਨਿਲ ਕਪੂਰ ਜਿਹੜਾ ਇੱਕ ਦਿਨ ਦਾ ਵਜ਼ੀਰ ਆਜ਼ਮ ਤੇ
ਇੱਕ ਦਿਨ ਦਾ ਸੀ।
ਉਸ ਤੋਂ ਬਾਅਦ ਉਹ ਆਪਣੇ
ਉਹ ਆਂਦਾ, "लोग मरते हैं तो मरने दो, जो होता है होने दो", ਮਤਲਬ "गाड़ियाँ जलती हैं तो जलने दो", ਲੇਕਿਨ ਪੋਲੀਟੀਕਲ ਫਾਇਦਾ ਸਾਨੂੰ ਇਸ ਇਸ ਚੀਜ਼ ਦਾ ਜਿਹੜਾ ਜਿੱਥੋਂ ਹੋਣ ਡਿਆ, ਇਹੀ ਚੀਜ਼ਾਂ ਉੱਥੋਂ।
ਹਾਂ, ਗਾੜੀਆਂ ਜਲਤੀਆਂ ਤੋਂ ਜਲਨੇ ਦੋ। ਨਾ ਨਾ ਉੱਥੇ ਬੱਸਾਂ ਵਾਲਿਆਂ ਨੂੰ ਫੜ ਸਕਦੇ ਸੀਗੇ, ਨਾ ਸਟੂਡੈਂਟ ਨੂੰ ਪਕੜ ਸਕਦੇ ਸੀਗੇ, ਤੇ ਨਾ ਹੀ ਉੱਥੇ ਇਹ ਉਹਨਾਂ ਹਿੰਦੂਆਂ ਨੂੰ ਫੜ ਸਕਦੇ, ਕਿਉਂਕਿ ਤਿੰਨਾਂ ਦੀ ਸਪੋਰਟ ਉਹਨਾਂ ਨੂੰ ਮਿਲਦੀ ਪਈ ਸੀਗੀ।
ਬਾਕੀ ਉਹਨਾਂ ਨੇ ਅ, ਸਰਦਾਰ ਜੀ ਉਹਨਾਂ ਨੇ ਵੀ ਗੱਲ ਕੀਤੀ ਹੈ ਕਿ ਓਪੋਜੀਸ਼ਨ ਤੇ ਸਮ ਟਾਈਮਸ ਇਹੋ ਜਿਹੀ ਸਿਚੁਏਸ਼ਨ ਹੁੰਦੀ ਹੈ ਕਿ ਗਵਰਨਮੈਂਟ ਤੇ ਓਪੋਜੀਸ਼ਨ ਜਿਹੜੀ ਹੈ ਉਹ ਸੇਮ ਬਿਆਨ ਦਿੰਦੇ ਨੇ। ਹੁਣ ਇਸ ਟਾਈਮ ਅਗਰ ਕਾਂਗਰਸ ਜਿਹੜੀ ਹੈ ਦੂਜੀ ਵੱ- ਮਤਲਬ ਕਾਂਗਰਸ ਹੈ ਨਾ ਓਪੋਜੀਸ਼ਨ 'ਚ,
ਹਾਂ ਹਾਂ
ਹੂੰ
ਕਾਂਗਰਸ ਅਗਰ ਹੁਣ ਬੀਜੇਪੀ ਦੇ ਇਸ ਟੌਪਿਕ ਦੇ ਉੱਤੇ ਬੀਜੇਪੀ ਨੂੰ ਵਿੱਚ ਇਨਵੋਲਵ ਕਰਕੇ ਰੱਖਦੀ ਹੈ ਕਿ ਵੀ ਇਹਦੇ ਪਿੱਛੇ ਇਹਦਾ ਹੱਥ ਹੈ ਇਸ ਸਰਕਾਰ ਦਾ, ਤੇ ਉਹਨੂੰ ਪਤਾ ਹੈ ਕਿ ਆਵਾਮ ਦੇ ਵਿੱਚ ਗਮੋ ਗੁੱਸਾ ਹੈ, ਅਗਲੇ ਆਉਣ ਵਾਲੇ ਇਲੈਕਸ਼ਨ 'ਚ ਸਾਨੂੰ ਇਹਦਾ ਬੜਾ ਨੁਕਸਾਨ ਚੁੱਕਣਾ ਪਏਗਾ। ਇਸ ਕਰਕੇ ਇਸ ਟੌਪਿਕ ਦੇ ਉੱਤੇ ਅਸੀਂ ਵੀ ਉਹੀ ਜੋ ਬੀਜੇਪੀ ਦਾ ਰਵੱਈਆ ਹੋਣਾ, ਅਸੀਂ ਵੀ ਉਹਨੂੰ ਹੀ ਅਪਣਾਉਣਾ ਹੈ।
ਹੂੰ
ਅਸੀਂ ਵੀ ਉਹੀ ਕਹਿਣਾ ਕਿ ਭਾਈਜਾਨ ਗਲਤ ਹੋਇਆ, ਕਰ ਦੋ ਜੋ, ਅਸੀਂ ਤੁਹਾਡੇ ਨਾਲ ਆ, ਐਕਸ਼ਨ ਲੈਣਾ ਹੈ, ਤਾਂ ਕਿ ਜਿਹੜੀ ਪਬਲਿਕ ਹੈ, ਜਨਤਾ ਹੈ, ਉਹਦੇ ਵਿੱਚ ਅਸੀਂ ਆਪਣਾ ਇਮੇਜ ਨਾ ਖਰਾਬ ਕਰ ਦਈਏ।
ਕਿਉਂਕਿ ਕੱਲ ਨੂੰ ਉਹਨਾਂ ਨੇ ਵੀ ਉਹੀ ਕਰਨਾ। ਹੂੰ ਹੂੰ
ਅਗਰ ਇੱਥੇ ਕਾਂਗਰਸ ਆਵਾਜ਼ ਚੁੱਕ ਲੈਂਦੀ ਕਿ ਭਾਈ ਜਾਨ ਇਹਦੇ ਕਿਵੇਂ ਹੋ ਗਿਆ, ਏਜੰਸੀਆਂ ਨੇ ਕਿਵੇਂ ਕਰਾਤਾ, ਤੁਸੀਂ ਸੁੱਤੇ ਸੋ, ਇਹ ਹੈ ਉਹ ਹੈ, ਪਾਕਿਸਤਾਨ ਨਹੀਂ ਇਨਵੋਲਵ, ਤੁਸੀਂ ਇਨਵੋਲਵ, ਸਰਕਾਰਾਂ ਤੁਹਾਡੀਆਂ ਵੀ ਉਹਨਾਂ ਕਸੂਰਵਾਰ ਨੇ, ਇਹ ਉਹ, ਤੇ ਸਮਝ ਲਓ ਕਿ ਕਾਂਗਰਸ ਦੇ ਵੋਟ ਬੈਂਕ ਦੇ ਉੱਤੇ ਫਰਕ ਪੈਣਾ ਸੀ।
ਹਾਂਜੀ,
ਉਹ ਇਸ ਟਾਈਮ ਚੁੱਪ ਬੈਠੇ ਨੇ, ਉਹਨਾਂ ਨੇ ਸਿਰਫ ਆਖਿਆ ਜੀ ਸਰਕਾਰ ਜੋ ਕਰੇਗੀ ਅਸੀਂ ਨਾਲ ਆ।
ਬਿਲਕੁਲ ਪੈਣਾ ਸੀ।
ਮਤਲਬ ਚੀਜ਼ ਇਹ ਹੈ ਕਿ ਉਹ ਵੀ ਆਪਣਾ ਪੋਲੀਟੀਕਲ ਫਾਇਦਾ ਸੋਚਣ ਡਏ ਨੇ।
ਹੂੰ
ਹਰ ਬੰਦਾ ਜਿਹੜਾ ਉਹ ਆਪਣਾ ਸੋਚਦਾ ਕਿ ਯਾਰ ਮੈਨੂੰ ਇੱਥੋਂ ਨਫਾ ਕੀ ਹੈ, ਨੁਕਸਾਨ ਕੀ ਹੈ, ਉਸ ਹਿਸਾਬ ਨਾਲ ਬਿਆਨਬਾਜ਼ੀ ਹੁੰਦੀ ਹੈ, ਫਿਰ ਚੀਜ਼ਾਂ ਚੱਲਦੀਆਂ ਨੇ।
ਹੂੰ
ਬਾਕੀ ਟੌਪਿਕ ਬੜਾ ਲੰਮਾ ਹੈ ਜੀ, ਗੱਲ ਜਿੰਨੀ ਮਰਜ਼ੀ ਇੱਥੇ ਕਰਦੇ ਰਹੋ, ਲੇਕਿਨ ਫਾਈਨਲੀ ਇੱਕ ਚੀਜ਼ ਨੂੰ ਜ਼ਿਹਨ ਵਿੱਚ ਰੱਖੋ ਕਿ ਪੰਜਾਬ ਤੇ ਮਤਲਬ ਜਦੋਂ ਪੰਜਾਬ ਦਾ ਮੈਂ ਕਿਉਂ ਆਖਣ ਡਿਆ ਕਿ ਨੁਕਸਾਨ ਹੋਣਾ ਤੇ ਸਾਡੇ ਵਿੱਚ ਫੇਰ ਇੱਕ ਵਾਰੀ ਕਿਉਂ ਉਹ ਨਫ਼ਰਤਾਂ ਜਿਹੜੀਆਂ ਨੇ ਉਹ ਪਾਉਣ ਦੀ ਕੋਸ਼ਿਸ਼ ਕੀਤੀ ਜਾਣ ਡਈ ਹੈ। ਆਪਾਂ ਪਹਿਲੇ ਤਾਂ ਜੰਗ ਨੂੰ, ਵਾਰ ਨੂੰ ਸਪੋਰਟ ਹੀ ਨਹੀਂ ਕਰਦੇ ਨਾ, ਤੇ ਜੇ ਹੋ ਜਾਂਦੀ ਹੈ ਫਿਰ ਜੋ ਉਧਰੋਂ ਮਤਲਬ ਉਹਨਾਂ ਨੂੰ ਆਖਿਆ ਜਾਣਾ ਜੀ ਲੜੋ, ਉਹਨਾਂ ਲੜਨਾ।
ਹਾਂਜੀ ਬਿਲਕੁਲ।
ਇੱਧਰੋਂ ਜਿਹੜੇ ਪੰਜਾਬੀ ਫੌਜ ਇਹਨੂੰ ਵੀ ਆਖਿਆ ਜਾਣਾ ਲੜੋ, ਇਹਨਾਂ ਵੀ ਲੜਨਾ।
ਹਾਂਜੀ ਬਿਲਕੁਲ।
ਡੈਫੀਨੇਟਲੀ ਉਹਨਾਂ ਨੇ ਨਹੀਂ ਵੇਖਣਾ ਕਿ ਸਾਹਮਣੇ ਪੰਜਾਬੀ ਖਲੋਤਾ ਜਾਂ ਸਾਹਮਣੇ ਕੀ ਹੈ, ਇੱਧਰੋਂ ਵੀ ਫਾਇਰਿੰਗ ਮਰਨਾ, ਉੱਧਰੋਂ ਵੀ ਮਰਨੇ ਨੇ, ਠੀਕ ਹੈ।
ਬਿਲਕੁਲ ਐਵੇਂ ਹੀ ਹੈ।
ਉਹਦੇ ਨਾਲ ਜਦੋਂ ਉੱਧਰੋਂ ਮਰਨੇ ਨੇ ਤੇ ਇੱਧਰ ਉਹਨਾਂ ਦੇ ਖਿਲਾਫ ਗਾਲਾਂ ਤੇ ਗੁੱਸਾ ਤੇ ਗਮੋ ਗੁੱਸਾ ਆਉਣਾ, ਜਿਨ੍ਹਾਂ ਦੇ ਸ਼ਹੀਦ ਹੋ ਹੋ ਕੇ ਵਾਪਸ ਆਉਣੇ ਨੇ, ਠੀਕ ਹੈ, ਉਹਨਾਂ ਦੇ ਵਿੱਚ ਗੁੱਸਾ ਆਉਣਾ ਕਿ ਵੀ ਉਹਨਾਂ ਨੇ ਇਹ ਕਰਾਤਾ। ਜਦੋਂ ਉਹਨਾਂ ਦੇ ਨਾਲ ਇੰਝ ਹੋਣਾ, ਉਹਨਾਂ ਦੀਆਂ ਮਤਲਬ ਉਹ ਲਾਸ਼ਾਂ ਉੱਥੇ ਜਾਣਗੀਆਂ ਤੇ ਆਖਣਗੇ ਜੀ ਪਾਕਿਸਤਾਨੀਆਂ ਨੇ ਮਾਰਤਾ।
ਹਾਂ ਹਾਂ,
ਮਤਲਬ ਉਸ ਖਾਨਦਾਨ ਦੇ ਵਿੱਚ ਜਿਨ੍ਹਾਂ ਦਾ ਜਵਾਕ ਇਸ ਜੰਗ ਦੇ ਵਿੱਚ ਸ਼ਹੀਦ ਹੋ ਗਿਆ, ਚਲਾ ਗਿਆ ਆਪਣੇ ਮੁਲਕ ਵਾਸਤੇ ਲੜਦਾ, ਉਹਨਾਂ ਦੇ ਘਰ ਵਾਸਤੇ ਜਿਹੜਾ ਪਰਲਾ ਏ ਉਹ ਨਾ ਉਹ ਇੱਕ ਉਸ ਪਿਆਰ ਨਾਲ ਕਦੀ ਉਹ ਉਸ ਐਂਗਲ ਨਾਲ ਨਹੀਂ ਵੇਖ ਸਕਣਗੇ ਕਿ ਜਿਹੜਾ ਪਿਆਰ ਅੱਜ ਹੈ, ਠੀਕ ਹੈ।
ਹੂੰ, ਬਿਲਕੁਲ ਸਹੀ ਗੱਲ ਆ। ਔਰ ਇਹ ਪਿਆਰ ਬੜੀ ਦੇਰ ਬਾਅਦ ਜਾ ਕੇ ਹੁਣ ਨਾ ਮਤਲਬ ਕਿ ਹੋ ਰਿਹਾ ਹੈਗਾ ਵਾ, ਵਗ ਰਿਹਾ ਵਾ।
ਇਸ ਚੀਜ਼ ਨੂੰ ਜ਼ਿਹਨ 'ਚ ਰੱਖੋ, ਇਹ ਚੀਜ਼ ਨੂੰ ਜਿਹੜਾ ਨਾ ਜ਼ਿਹਨ ਵਿੱਚ ਰੱਖਣਾ ਚਾਹੀਦਾ ਹੈ ਕਿ ਇਹ ਸਭ।
ਚਲੋ
ਬਾਕੀ ਵੇਖੋ ਜੀ, ਰੱਬ ਸੋਹਣਾ ਮਿਹਰ ਕਰੇ, ਇਹੀ ਹੈ ਕਿ ਆਪਾਂ ਜਿਹੜਾ ਇਹ ਬਹੁਤ ਸਾਰੀਆਂ ਗੱਲਾਂ ਕੀਤੀਆਂ ਇਹਦੇ ਉੱਤੇ।
ਸਾਰਿਆਂ ਨੂੰ।
ਬਾਕੀ ਐਂਡ ਦੇ ਵਿੱਚ ਫੇਰ ਵੀ ਇਹੀ ਗੱਲ ਹੈ ਕਿ ਅਸੀਂ, ਮੈਂ ਅੱਜ ਇੱਕ ਵੀਡੀਓ ਵੇਖਣ ਡਿਆ ਸਾਂ, ਮੈਨੂੰ ਨਾ ਮਤਲਬ ਬੜਾ ਗੁੱਸਾ ਆਇਆ ਇਸ ਚੀਜ਼ ਦੇ ਉੱਤੇ। ਉਹ ਗੋਬਰ ਆ ਰਹੀ ਹੈ ਇੱਕ ਉੱਧਰ, ਜਨਰਲ ਗੋਬਰ ਆ ਰਹੀ ਹੈ, ਹਾਂ, ਤੇ ਉਹ ਤੇ ਇੱਕ ਉਹ ਖਾਨ ਹੈ ਕੋਈ, ਉਹ ਜੀ ਐਸ ਪਤਾ ਨਹੀਂ ਕਰਕੇ ਖਾਨ ਹੈ ਕੋਈ, ਵੀਡੀਓ ਬਣਾਉਂਦਾ।
ਗੋਬਰ ਆ ਰਹੀ ਆ। ਆਹੋ,
ਮਤਲਬ ਉਹਦੀ ਪੋਡਕਾਸਟ ਚੱਲਣ ਡਈ ਹੈ, ਪੋਡਕਾਸਟ ਦੇ ਵਿੱਚ ਉਹ ਗੱਲ ਕਰਨ ਡਿਆ ਹੈ ਕਿ ਯਾਰ ਅਸੀਂ ਫੇਰ ਵੀ ਅਸੀਂ ਅਫਸੋਸ ਸਾਨੂੰ ਆਉਣ ਡਿਆ ਕਿ ਯਾਰ ਉੱਧਰ ਗਲਤ ਹੋਇਆ ਜੋ ਹੋਇਆ। ਬਲੋਚਿਸਤਾਨ, ਇੱਥੇ ਬਲੋਚਿਸਤਾਨ ਦੇ ਵਿੱਚ ਆਰਮੀ ਉਹ ਜਦੋਂ ਟ੍ਰੇਨ ਜਿਹੜੀ ਹੈ ਕੀਤੀ ਗਈ, ਹਾਈਜੈਕ ਕੀਤੀ ਗਈ, ਉਹਦੇ ਉੱਤੇ ਉਹਨਾਂ ਦਾ ਵੀਡੀਓ ਸੀ। ਬੜਾ ਹੱਸ ਹੱਸ ਕੇ ਨਾ ਉਹ ਇਸ ਚੀਜ਼ ਨੂੰ ਕਿ ਬਈ ਇੰਝ ਕਰਕੇ ਦਹਿਸ਼ਤਗਰਦ ਆਏ, ਉਹ ਮਤਲਬ ਆਏ ਹੋਣਗੇ, ਉਹਨਾਂ ਨੇ ਇੰਝ ਯਰਗਮਾਲ ਬਣਾ ਲਿਆ, ਇਹ ਕਰਤਾ ਉਹ ਕਰਤਾ, ਅਰੇ ਭਾਈ ਕਹਾਂ ਸੇ ਆ ਗਏ, ਕਹਾਂ ਸੇ ਆ ਗਏ, ਇੰਝ ਉਹ ਮਤਲਬ ਨਾ ਬੜਾ ਉਹਨੂੰ ਹੱਸ ਹੱਸ ਕੇ ਉਹਦੇ
ਹਾਂ ਹਾਂ, ਤਜ਼ਹੀਕ ਆਮੇਜ਼ ਜਿਹਾ।
ਇੰਜੋਏ ਕਰ ਰਿਹਾ ਸੀ।
ਉੱਤੇ ਕਾਮੇਡੀ ਕਰਨ ਡਏ ਸਨ, ਉਹਦੇ ਉੱਤੇ ਹੱਸਣ ਡਏ ਸਨ, ਕਹਿਕਹੇ ਲਾਉਣ ਡਏ ਸਨ ਕਿ ਜਿਹੜੀਆਂ ਇੱਥੇ ਲੋ ਲੋਕ ਜਿਹੜੇ ਨੇ ਮਾਰੇ ਗਏ ਨੇ ਤੇ ਉਹਦੇ ਉੱਤੇ ਵੀ ਉਹ ਹੱਸਣ ਡਏ ਸਨ।
ਹੂੰ
ਤੇ ਉਹ ਗੋਬਰ ਆਰੀਆ ਕਹਿ ਰਿਹਾ ਸੀ ਮੈਂ ਬੜਾ ਖੁਸ਼ ਹਾਂ ਜੀ, ਬੀ ਐਲ ਏ ਨੇ ਇੰਜ ਕਰਤਾ, ਲਿਬਰੇਸ਼ਨ ਆਰਮੀ ਜਿਹੜੀ ਉੱਥੇ ਉਹਨੇ ਇੰਜ ਕਰਤਾ, ਮੁਝੇ ਤਾਂ ਬੜੀ ਖੁਸ਼ੀ ਹੋਈ ਹੈ ਜੀ, ਮੈਂ ਇਹ ਕਰ ਰਹਾ ਹੂੰ, ਉਹ ਕਰ ਰਹਾ ਹੂੰ। ਜਿਹੜੇ ਉਹ ਆਂਦੇ ਨੇ, ਮੀਆਂ ਸਾਹਿਬ ਫਰਮਾਉਂਦੇ ਨੇ, ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ।
ਹਾਂਜੀ।
ਠੀਕ ਹੈ, ਦੁਸ਼ਮਣ ਮਰੇ ਤੇ ਖੁਸ਼ੀ ਨਹੀਂ ਕਰੀਦੀ ਹੁੰਦੀ, ਕਿਉਂਕਿ ਇੱਕ ਦਿਨ ਸੱਜਣਾ ਵੀ ਮਰ ਜਾਣਾ ਹੈ, ਇੱਥੇ ਸਦਾ ਨਹੀਂ ਕਿਸੇ ਨੇ ਰਹਿਣਾ।
ਬਿਲਕੁਲ।
ਤੇ ਸੋ ਜਿਹੜੇ ਸ਼ਰਮ ਆਉਣੀ ਚਾਹੀਦੀ ਹੈ ਉਹ ਗੋਬਰ ਆਰੀਆ ਨੂੰ ਵੀ ਤੇ ਉਹ ਖਾਨ ਨੂੰ ਵੀ। ਤੇ ਮਤਲਬ ਜਿਹੜਾ ਕੋਈ ਅਗਰ ਕਿਸੇ ਦਾ ਮਰਦਾ ਤੇ ਉਹਦੇ ਉੱਤੇ ਖੁਸ਼ੀ ਕਰਦੇ ਨੇ ਕਿ ਵੀ ਉਹ ਫਲਾਣੇ ਨੇ ਇੰਜ ਕਰਤਾ ਵੀ, ਤੇ ਕਿ ਬੰਦੇ ਨੂੰ ਕੁਝ ਸੋਚਣਾ ਚਾਹੀਦਾ ਬੇਗੁਨਾਹਾਂ ਨੂੰ।
ਇਹ ਜੰਗ ਥੋੜੀ ਹੋਈ ਆ, ਉਹ ਤਾਂ ਬੇਗੁਨਾਹਾਂ ਨੂੰ ਮਾਰਿਆ ਗਿਆ ਵਾ ਜ਼ਾਲਮਾਂ ਨੇ, ਦਰਿੰਦਿਆਂ ਨੇ।
ਬਿਲਕੁਲ।
ਬਸ ਵੀਰੇ, ਭਾਂਡੇ ਚਮਕ ਰਹੇ ਨੇ, ਹਰ ਬੰਦਾ ਨਾ ਬਸ ਧੋਈ ਜਾ ਰਿਹਾ ਤੇ ਚਮਕਾਈ ਜਾ ਰਿਹਾ ਵਾ। ਰੋਜ਼ੀ ਰੋਟੀ ਲੱਗੀ ਹੋਈ ਆ ਹਰ ਬੰਦੇ ਦੀ, ਉਹ ਕਹਿੰਦਾ ਚਲੋ ਜੀ ਲੱਗੀ ਰਵੇ ਫਿਰ।
ਚਲੋ ਬਾਕੀ ਆਪਾਂ ਅਗਲੇ ਵੀਡੀਓ ਚ ਆਉਂਦੇ ਹਾਂ ਜੀ, ਰੱਖੋ ਆਪਣਾ ਖਿਆਲ।